ਪੰਜਾਬ ਦੇ ਮੁੱਖ ਮੰਤਰੀ ਇਸ ਵਕਤ ਅਜੇ ਹਸਪਤਾਲ 'ਚ ਜੇਰੇ ਇਲਾਜ ਨੇ ਤੇ ਉੱਥੇ ਉਹ ਕਹਿੰਦੇ ਜੀ ਕਿ ਦਵਾ ਦਾਰੂ ਲੈ ਰਹੇ ਨੇ ਤੰਦਰੁਸਤ ਹੋਣ ਲਈ, ਪਰ ਕੀ ਉੱਥੇ ਕੋਈ ਸਿਆਸੀ ਖਿਚੜੀ ਵੀ ਪੱਕ ਰਹੀ ਹੈ? ਉਹ ਕਿਹੜੀ ਖਿਚੜੀ ਹੈ ਤੇ ਕੀ ਪੱਕ ਰਿਹਾ, ਇਹ ਵੀ ਜਾਣਨਾ ਜਿੱਥੇ ਜ਼ਰੂਰੀ ਹੈ। ਉੱਥੇ ਮੂਹਰੇ ਆਉਂਦੇ ਮਹੀਨੇ ਦੇ ਵਿੱਚ ਬਜਟ ਸੈਸ਼ਨ ਆਉਣਾ ਹੈ, ਕਿ ਬਜਟ ਦੇ ਵਿੱਚ 1000 ਰੁਪਈਆ ਬੀਬੀਆਂ ਨੂੰ ਦੇਣ ਦੇ ਲਈ ਕਿਸੇ ਤਜਵੀਜ਼ ਤੇ ਕੰਮ ਹੋ ਰਿਹਾ, ਉਹਦੇ ਨਾਲ ਪੰਜਾਬ ਦੇ ਉੱਤੇ ਆਰਥਿਕ ਅਸਰ ਕੀ ਪੈਣਾ, ਇਹ ਨੁਕਤਾ ਵੀ ਸਮਝਣ ਯੋਗ ਹੈ। ਵੈਸੇ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀ ਕ੍ਰਾਂਤੀਆਂ ਵੀ ਆਈਆਂ, ਉਹਨਾਂ 'ਚੋਂ ਸਿੱਖਿਆ ਕ੍ਰਾਂਤੀ ਤਾਂ ਹਵਾ ਨਿਕਲਦੀ ਵੀ ਸਾਹਮਣੇ ਦਿਖਣ ਲੱਗ ਪਈ ਹੈ, ਜਿਹੋ ਜਿਹਾ ਜਵਾਕਾਂ ਨੂੰ Punjabi ਦਾ ਕਾਇਦਾ ਵੀ ਨਹੀਂ ਪੜ੍ਹਨਾ ਆਉਂਦਾ। ਸੋ ਇਸ ਲਈ ਆਉਂਦਾ ਬਜਟ ਤੇ ਮੁੱਖ ਮੰਤਰੀ ਦੀ ਸਿਹਤ ਤੇ ਹੋ ਰਿਹਾ ਨਵਾਂ ਸਿਆਸੀ ਖੇਡ, ਇਹ ਜਿੱਥੇ ਪਹਿਲੂ ਵਾਚਾਂਗੇ, ਉੱਥੇ ਡੀਆਈਜੀ ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਜਿਵੇਂ ਕੇਂਦਰ ਨੇ ਕੇਸ ਚਲਾਉਣ ਦੀ ਮਨਜ਼ੂਰੀ ਦਿੱਤੀ ਹੈ, ਕੀ ਇਹਦੀ ਮਨਜ਼ੂਰੀ ਦਾ ਅਸਰ ਇਕੱਲੇ ਭੁੱਲਰ ਤੱਕ ਹੀ ਰਹੇਗਾ ਜਾਂ ਉਹਨਾਂ ਲੋਕਾਂ ਤੱਕ ਵੀ ਜਾਏਗਾ ਜਿਨ੍ਹਾਂ ਦੇ ਡਾਇਰੀਆਂ 'ਚ ਨਾਮ ਜਾਂ ਵਿਚੋਲੇ ਵੱਲੋਂ ਨਾਮ ਸਾਹਮਣੇ ਆਉਂਦੇ ਰਹੇ ਨੇ? ਕਿੱਥੇ ਤੱਕ ਜਾਏਗਾ ਇਹ ਮਾਮਲਾ, ਇਸ ਨੂੰ ਵੀ ਵਾਚਾਂਗੇ। ਤੇ BIKRAM MAJITHIA ਦੀ ਜ਼ਮਾਨਤ ਤੇ ਜ਼ਮਾਨਤ ਦੇ ਬਾਅਦ ਇਹ ਮਾਮਲਾ ਇੱਕ ਵਾਰ ਫਿਰ ਭਖ ਰਿਹਾ ਜੀ ਕਿ ਸਿਕਿਉਰਿਟੀ ਦਾ ਮਾਮਲਾ, ਸੁਰੱਖਿਆ ਦਾ ਮਾਮਲਾ। ਸੋ ਅਦਾਲਤ ਵੱਲੋਂ ਪੁੱਛਿਆ ਸਵਾਲ ਤੇ ਸਰਕਾਰਾਂ ਦੇ ਲਈ ਇਹ ਚੁਣੌਤੀ ਕਿਵੇਂ ਬਣਦਾ ਜਾ ਰਿਹਾ। ਤੇ ਵਪਾਰ ਸਮਝੌਤਾ ਤਿੰਨ ਖੇਤੀ ਕਾਨੂੰਨਾਂ ਤੋਂ ਵੀ ਕੀ ਵੱਡਾ ਖਤਰਨਾਕ ਮੁੱਦਾ, ਕਿ ਉਸ ਖਤਰਨਾਕ ਮੁੱਦੇ ਨੂੰ ਪਛਾਣਦਿਆਂ ਹੋਇਆਂ ਜਥੇਬੰਦੀਆਂ ਨੇ ਉਸ ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ 'ਚ ਜਿਵੇਂ ਅੰਦੋਲਨ ਵਿੱਢਿਆ ਸੀ, ਉਸ ਪੱਧਰ ਦਾ ਦੇਸ਼ ਵਿਆਪੀ ਅੰਦੋਲਨ ਹੋਣ ਜਾ ਰਿਹਾ, ਉਸ ਪੱਧਰ ਦਾ ਵੱਡਾ ਅੰਦੋਲਨ ਜਾ ਰਿਹਾ, ਕੀ ਕਰਨ ਜਾ ਰਹੀ ਹੈ ਐਸਕੇਐਮ, ਕਿਹੋ ਜਿਹੀ ਤਿਆਰੀ ਹੈ, ਇਹ ਸਾਰੇ ਨੁਕਤੇ ਛੂਹਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ HAMIR SINGH ਜੀ। ਸਰਦਾਰ HAMIR SINGH ਜੀ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇਸੇ ਮੁੱਦੇ ਤੇ ਆਉਣਾ ਚਾਹੁੰਦਾ ਕਿ ਇੱਕ ਪਾਸੇ ਸਾਰੀਆਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਲਗਭਗ ਚੋਣ ਮੋਡ 'ਚ ਆ ਗਈਆਂ ਨੇ, ਉਹਨਾਂ ਨੇ ਆਪਣੀਆਂ ਰੈਲੀਆਂ, ਪ੍ਰੋਗਰਾਮ ਉਸ ਤਰੀਕੇ ਦੇ ਐਲਾਨ ਦਿੱਤੇ ਨੇ। ਦੂਸਰੇ ਪਾਸੇ ਮੂਹਰੇ ਬਜਟ ਸੈਸ਼ਨ ਪਿਆ ਤੇ ਬਜਟ ਦੇ ਵਿੱਚੋਂ ਵੀ ਉਮੀਦ ਕੀਤੀ ਜਾਂਦੀ ਹੈ ਕਿ ਆਖਰੀ ਬਜਟ ਤਾਂ ਚੋਣ ਬਜਟ ਹੀ ਹੋਏਗਾ, ਉਹਦੇ ਵਿੱਚ ਲੋਕ ਲੁਭਾਉਣੀ ਗੱਲਾਂ ਹੀ ਹੋਣਗੀਆਂ, ਉਹਦੇ ਵਿੱਚ 1000 ਰੁਪਏ ਵਾਲਾ ਫਾਰਮੂਲਾ ਆ ਜਾਏਗਾ ਜੀ, ਇਹ ਵੀ ਸਵਾਲ ਖੜਾ। ਪਰ ਮੁੱਖ ਮੰਤਰੀ ਜਿਹੜੇ ਮੰਜੇ ਤੇ ਪਏ ਨੇ, ਉੱਥੇ ਆਰਾਮ ਹੀ ਫਰਮਾ ਰਹੇ ਨੇ ਕਿ ਕੋਈ ਨਵੀਂ ਖਿਚੜੀ ਪਕਾ ਰਹੇ ਨੇ, ਕੀ ਹੋ ਰਿਹਾ ਜੀ ਉੱਥੇ?
ਮੁੱਖ ਮੰਤਰੀ ਦਾਖਲ ਨੇ, ਬਿਮਾਰੀ ਦੇ ਕਾਰਨ ਦਾਖਲ ਨੇ। ਅਸੀਂ ਇਹ ਤਾਂ ਨਹੀਂ ਕਹਿ ਸਕਦੇ ਆਰਾਮ ਫਰਮਾ ਰਹੇ ਨੇ, ਥੋੜੀ ਜਾਤੀ ਵਾਲੀ ਗੱਲ ਹੁੰਦੀ ਹੈ ਕਈ ਵਾਰ, ਉਹ ਤਾਂ ਡਾਕਟਰ ਦੱਸਣਗੇ ਜਾਂ ਮੁੱਖ ਮੰਤਰੀ ਨੂੰ ਪਤਾ। ਪਰ ਕਿਉਂਕਿ ਉਹ ਬਾਰ-ਬਾਰ ਜਾ ਰਹੇ ਨੇ, ਕਈ ਵਾਰ ਗਏ ਨੇ, ਤਾਂ ਇਹਦਾ ਮਤਲਬ ਉਹਨਾਂ ਦੀ ਸਿਹਤ ਦਾ ਸਹੀ ਅੰਦਾਜ਼ਾ ਲਾਉਣ ਜਾਣਨਾ ਪੰਜਾਬ ਦੇ ਲੋਕਾਂ ਦਾ ਹੱਕ ਵੀ ਹੈ, ਕਿਉਂਕਿ ਜਿਹਨੂੰ ਉਹਨਾਂ ਨੇ ਸਰਕਾਰੀ ਮੁਖੀ ਚੁਣਿਆ, ਇਲੈਕਟਡ ਰਿਪਰੈਜ਼ੈਂਟੇਟਿਵ ਨੇ, ਉਹਨਾਂ ਦੀ ਸਿਹਤ ਦਾ ਮਾਮਲਾ ਜਿਹੜਾ, ਜੇ ਉਹ ਨਾਸਾਜ਼ ਰਹਿੰਦੇ ਨੇ ਲਗਾਤਾਰ ਕਾਫੀ ਸਮੇਂ ਤੱਕ, ਤਾਂ ਇੱਕ ਚਿੰਤਾ ਹੁੰਦੀ ਹੈ ਆਮ ਸਮਾਜ ਨੂੰ, ਕਿਉਂਕਿ ਪਾਪੂਲਰ ਲੀਡਰ ਦੇ ਤੌਰ ਦੇ ਉੱਤੇ ਜਦੋਂ ਕੋਈ ਬੰਦਾ ਇਸ ਲੈਵਲ ਦੀ ਗੱਲ ਕਰਦਾ। ਦੂਜੀ ਗੱਲ ਇਹ ਹੈ ਕਿ ਇਹ ਅਸਲ ਦੇ ਵਿੱਚ ਜਿਹੜਾ ਪਾਰਟੀ ਦੇ ਅੰਦਰ ਕੋਈ ਕਸਮਕਸ ਇਸ ਲੈਵਲ ਦੀ ਹੈ, ਕਿਉਂਕਿ ਦੋ ਵਾਰ ਇਹ ਚੀਜ਼ਾਂ ਨੂੰ ਸੁਮੇਲ ਕਰਕੇ ਦੇਖਿਆ ਜਾ ਰਿਹਾ।
ਪਹਿਲੀ ਵਾਰ ਜਦੋਂ ਫੋਰਟਿਸ ਦੇ ਵਿੱਚ ਗਏ ਸੀ, ਉਦੋਂ ਪਾਰਟੀ ਦਾ ਕੋਈ ਵੀ ਬੰਦਾ, MLA, MP, ਮੰਤਰੀ ਜਾਂ ਕੋਈ ਹੋਰ ਪਾਰਟੀ ਦਾ ਸੀਨੀਅਰ ਲੀਡਰ ਉਹਨਾਂ ਨੂੰ ਮਿਲਣ ਤੱਕ ਨਹੀਂ ਗਿਆ। ਬਾਵਜੂਦ ਉਹਦੇ, ਉਹਨਾਂ ਦਿਨਾਂ ਦੇ ਵਿੱਚ ਪ੍ਰਗਟ ਸਿੰਘ ਗਏ ਸੀਗੇ ਤੇ ਆ ਕੇ ਦੱਸਿਆ ਮੁੱਖ ਮੰਤਰੀ ਆ, ਤੇ ਫਿਰ ਲਾਸਟ ਦਿਨ ਦੇ ਵਿੱਚ ਜਦੋਂ ਛੁੱਟੀ ਛਾਟੀ ਹੋਣੀ ਸੀ, ਉਦੋਂ ਕੁਝ ਲੀਡਰ ਗਏ ਸੀਗੇ ਆਮ ਆਦਮੀ ਪਾਰਟੀ ਦੇ ਵੀ, ਜਦ ਵਿਰੋਧੀ ਕੋਈ ਚਲਾ ਗਿਆ ਤਾਂ ਤੁਹਾਨੂੰ ਜਾਣਾ ਚਾਹੀਦਾ ਜੀ। ਹੁਣ ਵੀ ਉਹੀ ਹਾਲਤ ਹੁੰਦੀ ਹੈ। ਵਿਚਾਰਲੇ ਦੌਰ ਦਾ ਜਦੋਂ ਪਹਿਲਾਂ ਵਿੱਚ ਦਾਖਲ ਸੀਗਾ, ਉਦੋਂ ਕਾਫੀ ਲੋਕ ਜਾਂਦੇ ਸੀਗੇ ਇਜਾਜ਼ਤ ਲੈ ਕੇ। ਹੁਣ ਇੱਕ ਤਰੀਕਾ ਇਹ ਹੈ ਕਿ ਕੋਈ ਟਰਾਈ ਕਰਦਾ ਹੋਵੇ, ਭਾਈ ਡਾਕਟਰ ਨਹੀਂ ਇਜਾਜ਼ਤ ਦੇ ਰਹੇ ਮਿਲਣ ਦੀ, ਉਹ ਅਲੱਗ ਪਹਿਲੂ ਹੁੰਦਾ। ਪਰ ਜੇਕਰ ਉਹ ਆਪ ਹੀ ਨਾ ਜਾਂਦੇ ਹੋਣ ਤਾਂ ਮਾਮਲਾ ਇਕੱਲਾ ਚੀਫ ਮਿਨਿਸਟਰ ਦੀ ਬਿਮਾਰੀ ਤੋਂ ਜ਼ਿਆਦਾ ਵੀ ਇੱਕ ਗੱਲ ਹੈ ਕਿ ਕੀ ਕੰਟਰਾਡਿਕਸ਼ਨ ਜਿਹੜੀ ਆਪਸ ਦੇ ਵਿੱਚ ਡਿਵੈਲਪ ਹੋ ਰਹੀ ਹੈ। ਪਾਰਟੀ ਦੇ ਵਿੱਚ ਜਿਹੜਾ ਕਲਚਰ ਹੈ, ਪੋਲੀਟੀਕਲ ਕਲਚਰ, ਉਹ ਇਹ ਹੈ ਕਿ ਜਿੰਨਾ ਚਿਰ ਉੱਪਰੋਂ ਇਸ਼ਾਰਾ ਨਹੀਂ ਆਉਂਦਾ ਤਾਂ ਬੰਦੇ ਇੰਨੇ ਵੀ ਨਹੀਂ ਕਰਦੇ ਕਿ ਉਹ ਤਮੀਰਦਾਰੀ ਲਈ ਚਲੇ ਜਾਣ ਜਾਂ ਕਿਸੇ ਦਾ ਦੁੱਖ ਸੁੱਖ ਆਪਸ ਦੇ ਵਿੱਚ ਪੁੱਛ ਲੈਣ, ਕਿਉਂਕਿ ਡਰ ਤੇ ਸਹਿਮ ਦਾ ਸਵਾਲ ਇਹੋ ਜਿਹਾ, ਅਗਲੇ ਵਾਰੀ ਟਿਕਟ ਮਿਲਣੀ ਹੈ, ਨਹੀਂ ਮਿਲਣੀ ਹੈ। ਇਹਦਾ ਮਤਲਬ ਉਹ ਟਿਕਟਾਂ ਦਾ ਸਵਾਲ BHAGWANT MANN ਉਹਨਾਂ ਦੇ ਹੱਥ 'ਚ ਨਹੀਂ ਦਿਖਦਾ, ਉਹ ਉੱਪਰ ਹੀ ਦਿਖਦਾ ARVIND KEJRIWAL ਜਾਂ ਉਹਨਾਂ ਦੇ ਮਾਮਲੇ ਦੇ ਵਿੱਚ। ਇਸੇ ਕਰਕੇ ਸਾਰੇ ਡਰ ਦੇ ਮਾਮਲੇ 'ਚ ਜਾ ਨਹੀਂ ਰਹੇ ਲੋਕ। ਕੇਵਲ ਕਿਹਾ ਜਾਂਦਾ ਕਿ ਉਹਨਾਂ ਦੇ ਜਿਹੜੇ ਅੱਜ ਕੱਲ੍ਹ ਸਪੋਕਸਪਰਸਨ ਬਣਾਏ ਨੇ, ਪਹਿਲਾਂ ਮੀਡੀਆ ਡਾਇਰੈਕਟਰ ਸੀਗੇ ਜਿਹੜੇ ਪੰਨੂ, ਉਹੀ ਗਏ ਨੇ, ਬਾਕੀ ਕੋਈ ਬੰਦਾ ਅਜੇ ਤੱਕ ਦੀ ਇਨਫੋਰਮੇਸ਼ਨ ਦੇ ਮੁਤਾਬਕ ਚੀਫ ਮਿਨਿਸਟਰ ਨੂੰ ਮਿਲਣ ਨਹੀਂ ਗਏ। ਵੈਸੇ ਜਿਹੜਾ ਕੱਲ੍ਹ ਸ਼ਾਮ ਨੂੰ, ਦੇਰ ਸ਼ਾਮ ਨੂੰ ਇੱਕ ਬੁਲੇਟਿਨ ਜਾਰੀ ਹੋਇਆ, ਉਹਦੇ 'ਚ ਇਹ ਹੈ ਕਿ ਉਹਨਾਂ ਦੇ ਵਾਈਟਲ ਆਰਗਨ ਜਿਹੜੇ ਨੇ ਉਹ ਠੀਕ ਨੇ, ਸਥਿਰ ਨੇ, ਥਕਾਵਟ ਮਹਿਸੂਸ ਕਰ ਰਹੇ ਨੇ। ਇਹੀ ਥਕਾਵਟ ਵਾਲੀ ਗੱਲ ਬੜੇ ਦੇਰ ਤੋਂ ਇਹ ਕਹਿੰਦੇ ਆ ਰਹੇ ਸੀ। ਉਹਨਾਂ ਦੇ ਨੇੜਲੇ ਜ਼ਰੂਰ ਕਹਿੰਦੇ ਨੇ, ਜਿਨ੍ਹਾਂ ਨੇ BHAGWANT MANN ਉਹਨਾਂ ਨੂੰ ਨੇੜਿਓਂ ਦੇਖਿਆ, ਉਸ ਰੈਲੀ ਦੇ ਵਿੱਚ ਵੀ ਬਿਲਕੁਲ ਕੋਲ ਬਹਿ ਕੇ ਜਾਂ ਆਲੇ ਦੁਆਲੇ, ਉਹ ਕਹਿੰਦੇ ਚੀਫ ਮਿਨਿਸਟਰ ਦੇ ਚਿਹਰੇ ਤੇ ਬਿਲਕੁਲ ਨਜ਼ਰ ਆ ਰਿਹਾ ਕਿ ਇਹ ਬਿਮਾਰ ਨੇ, ਚਿਹਰਾ ਬਿਮਾਰ ਨਜ਼ਰ ਆਉਂਦਾ ਹੁੰਦਾ ਕਈ ਵਾਰ ਜਦੋਂ ਤੁਸੀਂ ਗੱਲ ਕਰ ਰਹੇ ਹੋ ਉਸ ਲੈਵਲ ਦੀ। ਉਹ ਚਲੇ ਗਏ ਨੇ, ਉਹ ਚੱਲ ਕੇ ਜਾ ਕੇ ਇੱਕ ਰੈਲੀ ਦੇ ਵਿੱਚ ਚਲੇ ਗਏ ਤੇ ਬਾਕੀ ਦੀ ਇੱਕ ਗੱਲ ਅਲੱਗ ਗੱਲ ਹੈ ਕਿ ਉਹ ਕੀ ਹੋ ਰਿਹਾ। ਹੁਣ ਇਸੇ ਦੌਰ ਦੇ ਵਿੱਚ ਆਮ ਆਦਮੀ ਪਾਰਟੀ ਆਪੋ ਆਪਣੇ ਤਰੀਕਿਆਂ ਦੇ ਨਾਲ ਇੱਕ ਮਾਹੌਲ ਬਣਾ ਰਹੀ ਹੈ, ਜਿੱਥੇ ਦੂਜੀਆਂ ਪਾਰਟੀਆਂ ਮਾਹੌਲ ਬਣਾ ਰਹੀਆਂ ਨੇ 2027 ਦਾ। ਉਹਦੇ 'ਚ ਆਮ ਆਦਮੀ ਪਾਰਟੀ ਦੇ ਕੋਲ ਇਹ ਹੈ ਕਿ ਉਹਨੂੰ ਹੁਣ ਪੁਰਾਣੀਆਂ ਪਾਰਟੀਆਂ ਨੂੰ ਗਾਲਾਂ ਕੱਢ ਕੇ ਨਹੀਂ ਚੱਲੂਗਾ, ਆਪਣੀ ਪਰਫਾਰਮੈਂਸ ਦੇ ਆਧਾਰ ਤੇ ਹੀ ਵੋਟ ਮੰਗਣੀ ਪਏਗੀ, ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ। ਉਹਨਾਂ ਨੇ ਬਹੁਤ ਸਾਰੀਆਂ ਕ੍ਰਾਂਤੀਆਂ ਦਾ ਜ਼ਿਕਰ ਕੀਤਾ, ਕਦੇ ਸਿੱਖਿਆ ਕ੍ਰਾਂਤੀ ਹੈ, ਸਿਹਤ ਕ੍ਰਾਂਤੀ ਹੈ, ਯੁੱਧ ਨਸ਼ਿਆਂ ਖਿਲਾਫ ਹੈ, ਗੈਂਗਸਟਰ ਦੇ ਖਿਲਾਫ 72 ਘੰਟੇ ਦਾ ਅਲਟੀਮੇਟਮ, ਫਿਰ 72 ਘੰਟੇ ਦਾ ਅਲਟੀਮੇਟਮ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਜਿਹੜੇ ਇੱਕ ਕੋਸ਼ਿਸ਼ ਕੀਤੀ ਕਿ ਲੋਕਾਂ 'ਚ ਆਹ ਹੋ ਰਿਹਾ, ਆਹ ਹੋ ਰਿਹਾ। ARVIND KEJRIWAL ਨੇ ਤਾਂ ਇਹ ਵੀ ਕਿਹਾ ਪਿਛਲੀ ਜਿਹੜੀ ਹੁਣ ਉੱਥੇ ਹੋਈ ਆ ਮੋਗੇ ਦੇ ਵਿੱਚ ਕਿੰਨੀ ਚਹਿਲਾਂ ਰੈਲੀ, ਰੈਲੀ ਕਹੋ ਜਾਂ ਮੀਟਿੰਗ ਕਹੋ, ਕਿ ਜੇ ਦੂਜਿਆਂ ਨੂੰ ਵੋਟ ਪਾਤੀ ਤਾਂ ਦੁਬਾਰਾ ਨਸ਼ਾ ਆ ਜਾਊਗਾ। ਜਿਵੇਂ ਨਸ਼ਾ ਹੁਣ ਚਲਾ ਗਿਆ ਤੇ ਜੇ ਕੋਈ ਹੋਰ ਆ ਗਿਆ ਤਾਂ ਨਸ਼ਾ ਆਊਗਾ। ਇਹ ਵੀ ਕਹਿੰਦੇ ਸੁਣੇ ਗਏ ਉਹਨਾਂ ਦਾ ਭਾਸ਼ਣ ਇਸ ਲੈਵਲ ਦੇ ਉੱਤੇ। ਹੁਣ ਇਹ ਬਜਟ ਉਹਨਾਂ ਦੀ ਸਰਕਾਰ ਦਾ ਇੱਕ ਤਰੀਕੇ ਦਾ ਲਾਸਟ ਫੁੱਲ ਬਜਟ ਹੋਏਗਾ ਔਰ ਲਾਸਟ ਫੁੱਲ ਬਜਟ ਦੇ ਵਿੱਚ ਉਹਨਾਂ ਦੇ ਹੋਰ ਵੀ ਵਾਅਦੇ ਨੇ ਤੇ ਇਹ ਵੀ ਨੇ। ਪਹਿਲੀ ਗੱਲ ਇਹ ਕਿ ਪੰਜਾਬ ਦੇ ਸਿਰ ਕਰਜ਼ਾ ਕਿੰਨਾ ਚੜ੍ਹ ਚੁੱਕਿਆ ਹੈ, ਉਹਦਾ ਅੰਦਾਜ਼ਾ ਉਹਦੇ ਦਸਤਾਵੇਜ਼ ਆਉਣਗੇ। ਟਾਰਗੇਟ ਇਹ ਸੀਗਾ ਕਿ ਇਸ ਮਾਰਚ ਤੱਕ 4,17,000 ਕਰੋੜ ਰੁਪਏ ਦਾ ਕਰਜ਼ਾ ਹੋਣਾ, ਪਰ ਅਰਥ ਸ਼ਾਸਤਰੀ ਅਨੁਮਾਨ ਲਾ ਰਹੇ ਨੇ ਕਿ ਇਦੋਂ ਜ਼ਿਆਦਾ ਦਾ ਕਰਜ਼ਾ ਮਤਲਬ ਪੰਜਾਬ ਦੇ ਸਿਰ ਹੋਏਗਾ, ਕਿਉਂਕਿ ਬਹੁਤ ਸਾਰੇ ਕੰਮ ਕਰਜ਼ਾ ਲੈ ਕੇ ਹੀ ਚਲਾਏ ਗਏ ਨੇ, ਬਾਕੀ ਤਾਂ ਗੱਲ ਦੂਰ ਦੀ ਗੱਲ ਹੈ। ਦੂਜੀ ਗੱਲ, ਜਿਹੜੀਆਂ ਪਾਲਿਸੀ ਜੇ ਕਹਿੰਦੇ ਸੀ ਮਾਈਨਿੰਗ ਪਾਲਿਸੀ, ਬਾਕੀ ਦੀਆਂ ਪਾਲਿਸੀ ਜਿਹੜੀਆਂ ਐਕਸਾਈਜ਼ ਪਾਲਿਸੀ, ਇਹ ਸਾਰੀਆਂ ਪਾਲਿਸੀ ਜਿਹਦਾ ਕੋਈ ਬਹੁਤ ਜ਼ਿਆਦਾ ਬਿਹਤਰ ਰਿਜ਼ਲਟ ਸਾਹਮਣੇ ਨਹੀਂ ਆਇਆ ਕਿ ਇਹਦੇ ਚੋਂ ਆਮਦਨ ਬਹੁਤ ਜ਼ਿਆਦਾ ਸਰਕਾਰ ਨੂੰ ਹੋ ਰਹੀ ਹੋਵੇ। ਹੁਣ ਇੱਕ ਇਹ ਇਹਨਾਂ ਤੇ ਭਾਰ ਇਸੇ ਲੈਵਲ ਤੇ ਹੋਏਗਾ ਕਿ ਜਿਹੜਾ ਗਵਰਨਮੈਂਟ ਆਫ ਇੰਡੀਆ ਵੱਲੋਂ ਲਗਾਤਾਰ ਰਾਜਾਂ ਦੇ ਮਾਮਲੇ ਦੇ ਵਿੱਚ ਫੈਸਲੇ ਲਏ ਜਾ ਰਹੇ ਨੇ। ਮਨਰੇਗਾ 'ਚ ਪਹਿਲਾਂ 10% ਦਿੰਦੇ ਸੀ, ਹੁਣ 40% ਕੀ ਬਜਟ 'ਚ ਰੱਖਿਆ ਜਾਊਗਾ? ਕਿਉਂਕਿ ਜੇ 40% ਰੱਖਿਆ ਜਾਊਗਾ ਜਿੰਨਾ ਸਟੇਟ ਨੂੰ ਮਿਲਦਾ ਸੀ, ਤਾਂ ਉਹ ਕਿਹੜੇ ਖਾਤੇ 'ਚੋਂ ਕਿੱਥੋਂ ਕੱਢਿਆ ਜਾਏਗਾ? ਕੀ ਉਹ ਬਜਟ ਰੱਖਣਗੇ ਜਾਂ ਨਹੀਂ ਰੱਖਣਗੇ? ਖਾਸ ਤੌਰ ਤੇ ਜਿਵੇਂ ਇਸ ਵਾਰ ਗਵਰਨਮੈਂਟ ਆਫ ਇੰਡੀਆ ਨੇ ਮਜ਼ਦੂਰਾਂ ਨੂੰ ਜਚਾਉਣ ਦੇ ਵਾਸਤੇ ਥੋੜਾ ਪਹਿਲਾਂ ਨਾਲੋਂ ਜ਼ਿਆਦਾ ਰੱਖਤਾ, 95,000 ਕਰੋੜ ਰੁਪਈਆ ਰੱਖਤਾ। ਪਹਿਲਾਂ 86,000 ਕਰੋੜ ਸੀ, ਹੁਣ ਉਹਨਾਂ ਨੇ 60 ਹੀ ਪਾਉਣਾ ਤੇ 40 ਇਹਨਾਂ ਨੇ ਪਾਉਣਾ, ਤੇ ਉਹ 60,000 ਦੇ ਵਿੱਚ 60% ਦੇ ਵਿੱਚ 95,000 ਕਾਫੀ ਜ਼ਿਆਦਾ ਲੱਗਦਾ ਹੈ 86 ਦੇ ਮੁਕਾਬਲੇ। ਕੀ ਉਸ ਅਨੁਪਾਤ ਦੇ ਵਿੱਚ ਵਧਾ ਕੇ ਪੰਜਾਬ ਦੀ ਸਰਕਾਰ ਕੋਈ ਗੱਲ ਕਰ ਪਾਊਗੀ ਜਾਂ ਨਹੀਂ ਕਰ ਪਾਊਗੀ, ਇਹ ਗੱਲ ਦੇਖਣ ਵਾਲੀ ਹੈ ਇਸ ਸਾਰੇ ਮਾਮਲੇ ਦੇ ਵਿੱਚ। ਜਿਹੜਾ ਪੈਸਾ ਹੁਣ GST ਤੋਂ ਬਾਅਦ ਜੋ ਕਮੀ ਆਈ ਹੈ, ਜੋ ਘਾਟਾ ਆਇਆ, ਜਿਹੜੀ ਰੇਸ਼ੋ ਦੇ ਵਿੱਚ ਇਹਨਾਂ ਨੂੰ ਪੈਸੇ ਮਿਲਦੇ ਸੀ, ਜੇ ਉਹ ਪੈਸੇ ਨਹੀਂ ਮਿਲਣਗੇ ਉਹਦੇ ਚ ਘਾਟਾ ਪਏਗਾ। ਕੋਈ ਕਿੰਨੇ ਹਜ਼ਾਰ ਕਰੋੜ ਦਾ ਕਹਿੰਦਾ, ਕੋਈ ਕਿੰਨੇ ਹਜ਼ਾਰ ਕਰੋੜ ਦਾ, ਔਰ ਲਗਭਗ 5 ਸਾਲਾਂ ਚ 23-24 ਹਜ਼ਾਰ ਕਰੋੜ ਦੇ ਘਾਟੇ ਦੀ ਗੱਲ ਕੀਤੀ ਜਾਂਦੀ ਹੈ। ਕੀ ਉਹ ਘਾਟਾ ਪੂਰਾ ਕਿਵੇਂ ਕਰਨਗੇ ਫਿਰ ਬਜਟ ਦੇ ਵਿੱਚ, ਕਿ ਕਿੱਥੋਂ ਪੈਸਾ ਆਏਗਾ, ਰੈਵਨਿਊ ਸਾਡਾ ਕਿੰਨਾ ਵਧਿਆ ਕਿੰਨਾ ਨਹੀਂ ਵਧਿਆ, ਇਹ ਸਾਰੇ ਮਾਮਲੇ ਹੈਗੇ ਨੇ। ਜਿਹੜਾ ਇਹਨਾਂ ਨੇ ਵਾਅਦੇ ਕੀਤੇ ਹੋਏ ਨੇ, ਮੁਫਤ ਬਿਜਲੀ ਵਾਲਾ ਤਾਂ ਜਾਰੀ ਉਹ ਰੱਖਣਗੇ ਜਿਹੜਾ ਮੁਫਤ ਬਿਜਲੀ ਦਾ ਜਾਰੀ ਕੀਤਾ ਹੋਇਆ, ਉਹਦੇ ਚ PSPL ਸੰਕਟ ਦੇ ਵਿੱਚ ਸੀ, ਉਹ ਸੰਕਟ ਦੇ ਵਿੱਚ ਸੀ, ਉਹਨਾਂ ਨੇ ਕਿਹਾ ਦੱਸੋ ਜੀ। ਉਹਦੇ ਚ ਹੁਣ ਇੱਕ ਤਰੀਕੇ ਨਾਲ ਤਾਂ ਡਿਪਾਰਟਮੈਂਟਾਂ ਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਸਮਾਰਟ ਮੀਟਰ ਵਾਲਾ ਜਿਹੜਾ ਰੂਲ ਹੈ ਕਿ ਉਹ ਲੱਗਣਗੇ ਸਮਾਰਟ ਮੀਟਰ, ਉਹਨੂੰ ਮਨਜ਼ੂਰੀ ਦੇ ਦਿੱਤੀ। ਉਹਨੂੰ ਮਨਜ਼ੂਰੀ ਦੇ ਦਿੱਤੀ, ਇਹਦਾ ਮਤਲਬ ਅਗਲੇ ਸਾਲ ਦੇ ਵਿੱਚ ਤਾਂ ਫਿਰ ਉਹ ਮੀਟਰਾਂ ਦਾ ਪੈਸਾ ਨਹੀਂ ਬਿਜਲੀ ਕੱਟੀ ਜਾਇਆ ਕਰੂਗੀ, ਨਹੀਂ ਤਾਂ ਮੀਟਰਾਂ ਦੇ ਪੈਸੇ ਲਗਾਤਾਰ ਭਰਨੇ ਪੈਣਗੇ। ਕੀ ਉਹਨਾਂ ਡਿਪਾਰਟਮੈਂਟਾਂ ਨੂੰ ਓਨਾ ਬਜਟ ਜਾਏਗਾ ਜਿੰਨਾ ਉਹ ਉਹਨਾਂ ਨੇ ਪੇਮੈਂਟ ਕਰਨੀ ਹੋਏਗੀ ਬਿਜਲੀ ਦੀ ਵੱਖ-ਵੱਖ ਮਾਮਲਿਆਂ ਦੇ ਵਿੱਚ? ਜਿਹੜਾ ਪੈਸਾ ਤੁਸੀਂ ਬਿੱਲ ਭਰ ਰਹੇ ਹੋ ਪੰਚਾਇਤਾਂ ਤੋਂ ਲੈ ਕੇ, ਉਹ ਪੰਚਾਇਤਾਂ ਤੋਂ ਲਗਾਤਾਰ ਲੈਂਦੇ ਰਹੋਗੇ ਜਾਂ ਕੁਝ ਕਰੋਗੇ ਵੀ? ਇਸੇ ਤਰੀਕੇ ਦੇ ਨਾਲ ਗੱਲ ਹੈਗੀ ਹੈ ਇੱਕ ਜਿਹੜੀ ਇਹ ਕਿ 1000 ਰੁਪਏ ਵਾਲੀ, ਇਹ ਸ਼ਗੂਫੇ ਨੇ ਸਾਰੇ ਕਰਦੇ ਨੇ। ਵੈਸੇ ਤਾਂ ਸਾਡੀ ਪੋਲਿਟਿਕਸ ਇਹੋ ਜਿਹੀ ਹੋ ਗਈ ਹੈ ਜਿਹੜੀ ਬਿਨਾਂ ਮੰਗ ਤੋਂ ਵੀ ਪਿੱਛੇ ਜਦੋਂ ਬਿਹਾਰ ਦੀ ਇਲੈਕਸ਼ਨ ਹੋਈ ਸੀ, ਬਿਹਾਰ ਦੀ ਇਲੈਕਸ਼ਨ ਤੇ ਨਤੀਸ਼ ਕੁਮਾਰ ਦੀ ਜਿਹੜੀ ਸਰਕਾਰ ਹੈ, ਜਿੱਥੇ ਜਨਤਾ ਦਲ ਯੂ ਤੇ ਬੀਜੇਪੀ ਨੇ ਮਿਲ ਕੇ ਲੜੀ ਹੈ ਤੇ ਲੋਕ ਜਨਸ਼ਕਤੀ ਪਾਰਟੀ ਵੀ ਇਹਨਾਂ ਦੇ ਨਾਲ ਸੀ, ਉੱਥੇ ਬੀਬੀਆਂ ਦੇ ਖਾਤੇ 'ਚ, ਔਰਤਾਂ ਦੇ ਖਾਤੇ 'ਚ 10-10 ਹਜ਼ਾਰ ਰੁਪਈਆ ਇਹਨਾਂ ਨੇ ਪਾਇਆ ਪਹਿਲਾਂ, ਤੇ ਪਾ ਕੇ ਉਦੋਂ ਬਾਅਦ ਵੋਟਾਂ ਦਾ ਇੱਕ ਬਹੁਤ ਵੱਡੀ ਚੇਂਜ ਉਹਦੇ ਨਾਲ ਕਹਿੰਦੇ ਨੇ ਦੇਖੀ ਗਈ ਹੈ। ਤਾਮਿਲਨਾਡੂ 'ਚ ਵੋਟਾਂ ਆਉਣੀਆਂ ਨੇ, ਪਰ ਉਹਨਾਂ ਨੇ ਪਹਿਲਾਂ ਹੀ ਕਹਿੰਦੇ ਨੇ 5-5 ਹਜ਼ਾਰ ਰੁਪਈਆ ਪਾਉਣ ਦਾ ਫੈਸਲਾ ਮਤਲਬ ਔਰਤਾਂ ਦੇ ਖਾਤਿਆਂ ਦੇ ਵਿੱਚ ਆਲਰੇਡੀ ਕਰ ਲਿਆ। ਤੇ ਹੁਣ ਇੱਕ ਤਾਂ ਲੋਕ ਇਹਦੇ ਨਾਲ ਵੀ ਮੁਕਾਬਲਾ ਕਰਨਗੇ ਕਿ ਜੀ ਤੁਸੀਂ 1000 ਵੀ ਕਿਹਾ ਸੀ ਤੇ 1000 ਵੀ ਨਹੀਂ ਪਾ ਰਹੇ, 1000 ਵੀ ਕਿਹੜੇ ਮਹੀਨੇ ਤੋਂ ਪਏਗਾ? ਹਾਲਾਂਕਿ ਚੀਫ ਮਿਨਿਸਟਰ ਐਲਾਨ ਕਰ ਚੁੱਕੇ ਨੇ ਕਿ ਜੀ ਇਸ ਬਜਟ 'ਚ ਤੁਹਾਡਾ 1000 ਰੁਪਈਆ ਵੀ ਅਸੀਂ ਰੱਖਾਂਗੇ। ਵਿਰੋਧੀ ਧਿਰਾਂ ਤੇ ਸਾਰੇ ਤਾਂ ਫਿਰ ਪਿਛੋਕੜ ਚੋਂ ਮੰਗ ਰਹੇ ਨੇ ਜਦੋਂ ਤੋਂ ਸਰਕਾਰ ਬਣੀ ਸੀ ਕਿ ਹੁਣ ਤੱਕ ਦਾ ਬਕਾਇਆ ਦਿਓ, ਫਲਾਨਾ ਦਿਓ। ਕੀ ਸੂਬੇ ਦੇ ਵਿੱਤ ਦੀ, ਸੂਬੇ ਦੀ ਆਰਥਿਕਤਾ ਦੀ, ਸੂਬੇ ਦੇ ਬਜਟ ਦੀ ਹਾਲਤ ਹੈਗੀ ਹੈ ਕਿ ਤੁਸੀਂ ਇੰਨੇ ਪੈਸੇ ਇਸ ਚੀਜ਼ ਤੇ ਖਰਚ ਕਰ ਸਕੋ? ਕਿਉਂਕਿ ਤੁਹਾਡੇ ਕੋਲੋਂ ਜਿਹੜੇ ਹੜ੍ਹ ਪੀੜਤ ਨੇ, ਹੜ੍ਹ ਆਏ ਨੇ, ਉਹਨਾਂ ਦਾ ਨਾਂ 20,000 ਰੁਪਇਆ ਵੀ ਸਾਰਿਆਂ ਨੂੰ ਨਹੀਂ ਦਿੱਤਾ ਗਿਆ। ਅਜੇ ਵੀ ਲੋਕ ਐਜੀਟੇਸ਼ਨ ਕਰ ਰਹੇ ਨੇ ਕਿ ਸਾਨੂੰ ਤੁਸੀਂ ਨਹੀਂ ਦਿੱਤਾ। ਔਰ ਹੋਰ ਬਹੁਤ ਸਾਰੇ ਜਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ, ਉਹਨਾਂ ਦੇ ਨਾਲ ਤੁਸੀਂ ਮੈਚ ਨਹੀਂ ਕਰ ਪਾ ਰਹੇ, ਤੁਹਾਡੇ ਕੋਲ ਫੰਡ ਜਾਂ ਉਸੇ ਨਹੀਂ। ਮੁਲਾਜ਼ਮ ਰੌਲਾ ਪਾ ਰਹੇ ਨੇ ਕਿ ਸਾਡੇ ਡੀਏ ਤੇ ਸਾਡੇ ਬਕਾਏ ਉਹ ਉਸੇ ਲੈਵਲ ਦੇ ਉੱਤੇ ਖੜੇ ਨੇ। ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਬਜਟ ਤੋਂ ਕੋਈ ਤਵੱਕੋ ਹੁੰਦੀ ਹੈ ਕਿ ਇਹ ਕਰਨਗੇ ਜਾਂ ਨਹੀਂ ਕਰਨਗੇ, ਪਰ ਉਨੀਆਂ ਚੀਜ਼ਾਂ ਦੇ ਵਿੱਚੋਂ ਮੇਰੇ ਖਿਆਲ ਹੈ ਵੋਟਾਂ ਲਈ ਸੰਭਵ ਹੈ ਕੋਈ ਹੋਰ ਐਲਾਨ ਵੀ ਕਰ ਦੇਣ। ਹੁਣ ਇੱਕ ਐਲਾਨ ਜਿਹੜਾ ਇਹਨਾਂ ਨੇ ਕੀਤਾ ਹੈ, ਭਾਵੇਂ ਬੋਰਡ ਸਾਰੇ ਪੰਜਾਬ 'ਚ ਲੱਗ ਗਏ ਨੇ, ਉਹ ਬੋਰਡ ਇਹ ਲੱਗ ਗਏ ਨੇ ਕਿ 10 ਲੱਖ ਤੱਕ ਦਾ ਤੁਹਾਡਾ ਸਿਹਤ ਬੀਮਾ ਫ੍ਰੀ ਹੋ ਗਿਆ। ਫ੍ਰੀ ਅਜੇ ਹੋਇਆ ਨਹੀਂ, ਉਹ ਬੋਰਡ ਗਲਤ ਲੱਗੇ ਹੋਏ ਨੇ। ਅਜੇ ਤਾਂ ਤੁਸੀਂ ਕਾਰਡ ਬਣਾਉਣ ਤੇ ਚੱਲੇ ਹੋ, ਕਾਰਡ ਵੀ ਆਮ ਆਦਮੀ ਪਾਰਟੀ ਦੇ ਲੋਕਲ ਵਰਕਰਾਂ ਦੇ ਘਰਾਂ 'ਚ ਬਣ ਰਹੇ ਨੇ, ਔਰ ਉਹਦੇ 'ਚ ਵੀ ਜਿਹੜੇ ਕੰਪਿਊਟਰਾਂ ਨੂੰ, ਕੁਝ ਟੀਚਰਾਂ ਨੂੰ, ਕਦੇ ਕਾਸੇ ਨੂੰ, ਕਦੇ ਕਿਸੇ ਨੂੰ ਕੰਪਿਊਟਰ ਆਪਰੇਟਰ ਲੈ ਕੇ ਜਾ ਰਹੇ ਨੇ ਉੱਥੇ, ਤੇ ਜਿਹੜੇ ਘਰਾਂ 'ਚ ਬਣ ਰਹੇ ਨੇ, ਘਰਾਂ 'ਚੋਂ ਹੀ ਤੁਹਾਨੂੰ ਇਹ ਹੈ ਕਿ ਵੋਟ ਦਾ ਇੱਕ ਸੈਟਅਪ ਤੁਸੀਂ ਇਹ ਬਣਾ ਰਹੇ ਹੋ ਜਿਸ ਤਰੀਕੇ ਦੇ ਨਾਲ। ਹੁਣ ਜਦੋਂ ਉਹ ਕਿੰਨੇ ਕਾਰਡ ਬਣ ਗਏ, ਕਿੰਨੇ ਨਹੀਂ, ਕਦੋਂ ਤੋਂ ਲਾਗੂ ਹੋ ਗਿਆ, ਇਹ ਉਦੋਂ ਬਾਅਦ ਦੇਖਿਆ ਜਾਣਾ।
ਇਹ ਪਰ ਸਵਾਲ ਇਹ ਹੈ ਕਿ ਜੇ ਤੁਸੀਂ 10 ਲੱਖ ਦਾ ਰੱਖਤਾ ਹੈ, ਕਾਰਡ ਬਣਨਗੇ ਔਰ ਜਿੰਨੀਆਂ ਫੈਮਿਲੀਜ਼ ਨੇ, ਤੁਸੀਂ ਤਾਂ ਇਹ ਕਿਹਾ ਕਿ ਇਹਦੇ 'ਚ ਕੋਈ ਬਾਰ ਨਹੀਂ ਹੈ, ਸਾਰੀਆਂ ਹੀ ਫੈਮਿਲੀਜ਼ ਨੇ। ਜੇ ਲਗਭਗ 60 ਲੱਖ 65 ਲੱਖ ਦੇ ਕਰੀਬ ਫੈਮਿਲੀ ਹੈ, ਪਰਿਵਾਰ ਹੈ, ਤਾਂ 10 ਲੱਖ ਦੇ ਹਿਸਾਬ ਨਾਲ ਕਿੰਨਾ ਪੈਸਾ ਆਉਂਦਾ ਬਣਦਾ ਹੈ। ਜੇਕਰ ਬਿਮਾਰੀ ਉਹਨਾਂ ਦੇ ਠੀਕ ਕਰਾਉਣੀ ਹੈ ਤਾਂ ਓਨਾ ਪੈਸਾ ਤੁਸੀਂ ਬਜਟ 'ਚ ਐਤਕੀ ਰੱਖੋਗੇ ਜਾਂ ਉਹ ਅਧਵਾਟੇ ਦਮ ਤੋੜ ਜੇਗੀ ਉਹ ਸਕੀਮ? ਫਿਰ ਜੇ ਥੋੜਾ ਪੈਸਾ ਰੱਖਿਆ ਤਾਂ ਬਿਮਾਰੀ ਤਾਂ ਹਰ ਘਰ 'ਚ ਹੀ ਹੈ, ਕੋਈ ਨਾ ਕੋਈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਐਵਰੇਜ ਕੋਈ ਘਰ ਹੋਏਗਾ ਜਿਹੜਾ ਦਵਾਈ ਨਹੀਂ ਲੈਂਦਾ ਜਾਂ ਜਿਹਦੇ 'ਚ ਨਹੀਂ ਉਸ ਲੈਵਲ ਤੇ ਗੱਲ, ਤਾਂ ਉਹ ਪੈਸਾ ਰੱਖਿਆ ਜਾਊਗਾ ਜਾਂ ਨਹੀਂ, ਇਹ ਉੱਥੋਂ ਤੈਅ ਹੋਏਗਾ, ਇਹ ਬੋਰਡ ਲਾਉਣ ਤੋਂ ਤੈਅ ਨਹੀਂ ਹੋਏਗਾ। ਜੋ ਪੈਸਾ ਪੂਰੀ ਤਰ੍ਹਾਂ ਰੱਖਿਆ ਜਾਊਗਾ ਫਿਰ ਜਾ ਕੇ ਕੋਈ ਗੱਲ ਲੋਕਾਂ ਨੂੰ ਫਾਇਦਾ ਮਿਲੇਗਾ। ਅੱਗੇ ਦੇਖਿਆ ਜਾਏਗਾ। ਖੈਰ ਬਜਟ ਜੇ ਆਉਣਾ 6 ਮਾਰਚ ਤੋਂ ਕਹਿੰਦੇ ਨੇ, ਹੋਲਾ ਮਹੱਲਾ ਦੇ ਡੇਟਾਂ ਤੇ ਹੋਲੀ ਦੇ ਲੰਘ ਜਾਣ ਤੋਂ ਬਾਅਦ ਜਿਹੜਾ ਸਾਡਾ ਬਜਟ ਸੈਸ਼ਨ ਸ਼ੁਰੂ ਹੋ ਜਾਣਾ 6 ਮਾਰਚ ਤੋਂ। ਕਿੰਨਾ ਕੁ ਲੰਬਾ, ਬਹੁਤਾ ਲੰਬਾ ਅੱਜ ਕੱਲ੍ਹ ਇਹ ਰੱਖਦੇ ਹੀ ਨਹੀਂ, ਕਿਉਂਕਿ ਉਹਦੇ ਚ ਡਿਬੇਟ ਵੀ ਕੋਈ ਬਹੁਤ ਜ਼ਿਆਦਾ ਨਹੀਂ ਹੁੰਦੀ, ਬਾਕੀ ਚੀਜ਼ਾਂ ਨੇ, ਤੇ ਉਹਦੇ ਚ ਬਜਟ ਆ ਜਾਊਗਾ ਤੇ ਬਜਟ ਆ ਕੇ ਵੀ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਕਿੰਨੀਆਂ ਆਸ਼ਾਂ ਤੇ ਮੰਗਾਂ ਤੇ ਪੂਰਾ ਉਤਰਿਆ, ਕਿੰਨੀਆਂ ਤੇ ਨਹੀਂ ਉਤਰਿਆ।
ਸਰਦਾਰ HAMIR SINGH ਜੀ, ਦੂਸਰਾ ਮਾਮਲਾ ਜੇ ਆਪਾਂ ਵਾਚੀਏ DIG Harcharan Bhullar ਵਾਲਾ, ਉਸ ਮਾਮਲੇ ਦੇ ਵਿੱਚ ਕੀ ਇਹ ਇਕੱਲੇ ਭੁੱਲਰ ਤੱਕ ਹੀ ਮਾਮਲਾ ਸੀਮਿਤ ਰਹਿਣ ਦੀ ਕਵਾਇਦ ਹੈ? ਬੇਸ਼ੱਕ ਹੁਣ ਕਿਹਾ ਜਾ ਰਿਹਾ ਕਿ ਭ੍ਰਸ਼ਟਾਚਾਰ ਵਾਲਾ ਕੇਸ ਵੀ ਚੱਲੇਗਾ ਜੀ, ਮਨਜ਼ੂਰੀ ਦੇਤੀ ਕੇਂਦਰ ਨੇ, ਪਰ ਜਿਹੜੇ ਨਾਮ ਸਾਹਮਣੇ ਆਏ ਸੀ ਉਹਨਾਂ ਦਾ ਕੀ ਬਣ ਰਿਹਾ ਜੀ?
ਨਹੀਂ, ਹਰਚਰਨ ਭੁੱਲਰ ਦਾ ਜਿਹੜਾ ਕੇਸ ਹੈ ਉਹ ਇਹ ਹੈ ਕਿ ਆਮ ਤੌਰ ਤੇ ਜਿਹੜੇ ਇਹ ਅਫਸਰ ਨੇ ਇਹਨਾਂ ਨੂੰ ਇੱਕ ਪ੍ਰੋਟੈਕਸ਼ਨ ਦਿੱਤੀ ਹੁੰਦੀ ਹੈ ਕਿ ਕੋਈ ਗਲਤ ਨਾ ਕੇਸ ਜਾਂ ਬਾਕੀ ਨਾ, ਉਹਦੀ ਅਪਰੂਵਲ ਲੈਣੀ ਪੈਂਦੀ ਹੈ ਮੁਕੱਦਮਾ ਚਲਾਉਣ ਲਈ। ਤਮਾਮ ਚੀਜ਼ਾਂ ਦੇ ਬਾਵਜੂਦ ਇਨਵੈਸਟੀਗੇਸ਼ਨ ਵੀ ਹੋ ਗਈ, ਬਾਕੀ ਚੀਜ਼ਾਂ ਹੋ ਗਈਆਂ, ਉਹਦੇ ਤੇ MHA ਨੇ, ਮਿਨਿਸਟਰੀ ਆਫ ਹੋਮ ਅਫੇਅਰ ਨੇ ਅਪਰੂਵਲ ਦੇਤੀ ਹੈ। ਇਹਦਾ ਮਤਲਬ ਇਹ ਹੈ ਕਿ ਹੁਣ ਅੱਗੇ ਤੋਂ ਟ੍ਰਾਇਲ ਸ਼ੁਰੂ ਹੋ ਜਾਏਗਾ ਤੇ ਟ੍ਰਾਇਲ ਦੇ ਵਿੱਚ ਫਿਰ ਗਵਾਹੀਆਂ ਭੁਗਤਾਉਣੀਆਂ ਹੁੰਦੀਆਂ ਨੇ, ਟ੍ਰਾਇਲ ਦੇ ਵਿੱਚ ਡਾਕੂਮੈਂਟੇਸ਼ਨ, ਬਾਕੀ ਜਿਹੜੀ ਪਹਿਲਾਂ ਚਾਰਜ ਸ਼ੀਟ ਆ ਗਈ ਉਹਦੇ ਆਧਾਰ ਦੇ ਉੱਤੇ ਕੇਸ ਖੜਾ ਕਰਨਾ ਹੁੰਦਾ, ਜਾਂ ਜੋ ਸਪਲੀਮੈਂਟ ਚਾਰਜ ਸ਼ੀਟ ਦੇਤੀ। ਅਜੇ ਹੁਣੇ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜਾ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ, ਜਿਹੜੇ ਕੇਸ ਦੇ ਵਿੱਚ ਜ਼ਮਾਨਤ ਲਾਈ ਸੀ ਹਰਚਰਨ ਭੁੱਲਰ ਨੇ, ਹਾਈ ਕੋਰਟ ਨੇ 2 ਦਿਨ ਪਹਿਲਾਂ ਹੀ ਉਹਦੀ ਜ਼ਮਾਨਤ, 2-3 ਦਿਨ ਪਹਿਲਾਂ ਹੀ ਜ਼ਮਾਨਤ ਦੀ ਅਰਜ਼ੀ ਖਾਰਜ ਕੀਤੀ ਹੈ ਕਿ ਨਹੀਂ ਜੀ ਇਹ ਗਵਾਹਾਂ ਨੂੰ ਮੁਕਰਾ ਸਕਦੇ ਨੇ ਜਾਂ ਬਾਕੀ ਨੇ। ਇਹਦਾ ਮਤਲਬ ਜੇਲ੍ਹ ਦੇ ਅੰਦਰ ਹੀ ਅਜੇ ਰਹਿਣ ਦੀ ਸੰਭਾਵਨਾ ਤਾਂ ਹੈਗੀ ਹੈ ਜੇ ਜ਼ਮਾਨਤ ਨਹੀਂ। ਹੁਣ ਸੁਪਰੀਮ ਕੋਰਟ ਜਾਣਗੇ, ਨਹੀਂ ਜਾਣਗੇ, ਜਾਂ ਇੱਥੇ ਹੀ ਕੋਈ ਦੁਬਾਰਾ ਆਉਣਗੇ, ਉਹ ਉਹਨਾਂ ਦੀ ਸਟ੍ਰੈਟਜੀ ਹੈ। ਪਰ ਹਾਈ ਕੋਰਟ ਨੇ ਜਵਾਬ ਦਿੱਤਾ ਤੇ ਉੱਪਰੋਂ MHA ਨੇ ਅਪਰੂਵਲ ਦੇ ਦਿੱਤੀ। ਇਹਦਾ ਮਤਲਬ ਉਹਦੀਆਂ ਮੁਸ਼ਕਲਾਂ ਤਾਂ ਵੱਧ ਰਹੀਆਂ ਨੇ। ਉਹ ਕੇਸ ਚੋਂ ਕਿੰਨਾ ਆਊ। ਔਰ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਜਾਂਚ ਜਿਹੜੀ CBI ਉਸ ਲੈਵਲ ਦੇ ਉੱਤੇ ਵੀ ਕਰ ਰਹੀ ਸੀ ਕਿ ਜਿਹੜੀਆਂ ਡਾਇਰੀਆਂ ਮਿਲੀਆਂ, ਡਾਇਰੀ ਮਿਲੀ ਜਾਂ ਬਾਕੀ ਦੀਆਂ ਚੀਜ਼ਾਂ ਮਿਲੀਆਂ, ਉਹ 'ਚ ਕਿਹਨਾਂ ਲੋਕਾਂ ਦੇ ਨਾਮ ਨੇ, ਕੀ ਉਹ ਨਾਮਾਂ ਵੱਲ ਅੱਗੇ ਤੁਰਿਆ ਜਾਏ ਜਾਂ ਉਹ ਨਾਮਾਂ ਦੀ ਜਾਂਚ ਕੀਤੀ ਜਾਏ। ਔਰ ਕਿਹਾ ਜਾ ਰਿਹਾ ਕਿ MHA ਜਿਹਦੇ ਨੇ ਸਾਰਾ ਕੁਝ ਫੜਿਆ ਜਾਂ ਬਾਕੀ ਚੀਜ਼ਾਂ ਸੀਗੀਆਂ ਹੋਰ, ਅੰਡਰ ਸੈਕਟਰੀ ਜਿਹੜਾ MHA ਦਾ ਹੈ, ਉਹ ਅੰਡਰ ਸੈਕਟਰੀ ਨੂੰ ਵੀ ਗਵਾਹ ਦੇ ਵਜੋਂ ਬਣਾਇਆ ਗਿਆ ਹੈ ਇਸ ਕੇਸ ਦੇ ਵਿੱਚ CBI ਨੇ ਲਿਆ। ਤੇ ਦੂਜੀ ਗੱਲ ਇਹ ਹੈ ਕਿ ਜਿਹੜੀਆਂ ਨਾਮ ਆਏ ਨੇ ਡਾਇਰੀ 'ਚ, ਪਹਿਲਾਂ ਤਾਂ ਇਹੀ ਸੀ ਕਿ ਗਰੁੱਪ ਚੁੜਪ ਜਾਂ ਕੰਮ ਹੋ ਗਿਆ, ਹੁਣ ਸ਼ਾਇਦ ਕੋਈ ਗੱਲ ਹੀ ਨਾ ਹੋਵੇ, ਪਰ ਹੁਣ ਲੇਟੈਸਟ ਕੁਝ ਸੰਕੇਤ ਇਹੋ ਜਿਹੇ ਆ ਰਹੇ ਨੇ ਕਿ CBI ਉਹਨਾਂ ਵਾਲੇ ਬੰਦਿਆਂ ਦੇ ਵਾਲੇ ਪਾਸੇ ਨੂੰ ਵੀ ਜਿਹੜੇ ਨਾਮ ਉਹਦੇ ਚ ਆਏ ਨੇ, ਉਹ ਪੁੱਛਗਿੱਛ ਵੱਲ ਤੁਰੂਗੀ, ਉਹਨਾਂ ਦੀ ਜਾਂਚ ਵੀ ਹੋਏਗੀ, ਕੁਝ ਹੋਰ ਬੰਦੇ ਆਉਣਗੇ ਇਸ ਜੱਦ ਦੇ ਵਿੱਚ, ਤੇ ਜੇ ਉਸ ਬੰਦੇ ਉਸ ਜੱਦ ਵਿੱਚ ਆਉਣਗੇ ਤਾਂ ਲਾਜ਼ਮੀ ਹੈ ਤੇ ਦੁਬਾਰਾ ਫੇਰ ਇੱਕ ਫਿਕਰਮੰਦੀ ਸ਼ੁਰੂ ਹੋ ਗਈ ਹੋਣੀ ਹੈ। ਜਿਹੜੇ ਬੰਦੇ ਪਹਿਲਾਂ ਟਿਕ ਟਕਾ ਹੋ ਗਿਆ ਸੀ ਵਿੱਚ ਦੀ ਕਿ ਚਲੋ ਜੀ ਮਾਮਲਾ ਟਲ ਗਿਆ, ਕਿਉਂਕਿ ਦੱਸਿਆ ਇਹ ਜਾ ਰਿਹਾ ਸੀ ਕਿ ਭੁੱਲਰ ਦੇ ਨਾਲ ਜਿਹੜਾ ਰਾਬਤੇ 'ਚ ਸੀ, ਚਾਹੇ ਮੇਲ ਦੇ ਤੌਰ ਤੇ, ਚਾਹੇ WhatsApp ਦੇ ਤੌਰ ਤੇ, ਚਾਹੇ ਟੈਲੀਫੋਨ ਕਨਵਰਸੇਸ਼ਨ ਦੇ ਤੌਰ ਤੇ, ਬਿਊਰੋਕਰੇਟ ਵੀ ਕਈ ਤੇ ਪੁਲਿਸ ਅਫਸਰ ਵੀ ਕਈ ਤੇ ਜੁਡੀਸ਼ੀਅਲ ਸਰਵਿਸ ਦੇ ਬੰਦੇ ਵੀ ਕਈ, ਮਤਲਬ ਵੱਖ-ਵੱਖ ਟਾਈਪ ਦੇ VIP ਲੋਕ ਇਸ ਲੈਵਲ ਦੇ ਸੀਗੇ। ਤੇ ਹੁਣ ਸਾਨੂੰ ਜਿਹੜਾ ਵਿਚੋਲੇ ਦੇ ਤੌਰ ਤੇ ਸੀ, ਤਾਂ ਇਹ ਜਿਹੜੇ ਅਫਸਰ ਜਦੋਂ ਕੋਈ ਕਰਪਟ ਹੁੰਦਾ ਹੈ ਤਾਂ ਹਰ ਇੱਕ ਦਾ ਕੋਈ ਨਾ ਕੋਈ ਵਿਚੋਲਾ ਹੁੰਦਾ ਹੈ, ਡਾਇਰੈਕਟ ਪੈਸੇ ਉਵੇਂ ਫੜਨ ਦੀ ਬਜਾਏ ਜਾਂ ਬਾਕੀ ਦੀਆਂ ਚੀਜ਼ਾਂ ਨੇ। ਹੁਣ ਕੀ CBI ਕੁਝ ਨਵੇਂ ਵਿਚੋਲਿਆਂ ਨੂੰ ਇਕੱਠੇ ਕਰ ਲੂਗੀ ਹੋਰਾਂ ਨੂੰ ਵੀ ਜਾਂ ਨਹੀਂ? ਜੇ ਤਾਂ ਉਧਰੋਂ ਆਏਗਾ ਕੋਈ ਐਵੀਡੈਂਸ ਕ੍ਰੀਏਟ ਹੋਏਗਾ ਫਿਰ ਤਾਂ ਅਲੱਗ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿੱਥੇ ਭੁੱਲਰ ਦੇ ਖਿਲਾਫ ਇਹ ਮੁਕੱਦਮਾ ਸਟਾਰਟ ਹੋ ਗਿਆ, ਚੱਲ ਜੂਗਾ, ਹੁਣ ਇਹ ਉਮੀਦ ਬਣੀ ਹੈ ਕਿ ਸਜ਼ਾ ਜਾਂ ਅੰਜਾਮ ਤੱਕ ਪਹੁੰਚੂਗਾ ਜਾਂ ਨਹੀਂ ਪਹੁੰਚੂਗਾ, ਜਿੰਨੇ ਤੱਥ ਆਏ CBI ਕੋਲ ਪਤਾ ਲੱਗੂਗਾ। ਬਾਕੀਆਂ ਦੇ ਮਾਮਲੇ ਦੇ ਵਿੱਚ ਜਾਂਚ ਕੋਈ ਸਲੋ ਹੋਏ ਜਿਹੜਾ ਲੱਗਿਆ ਲੋਕਾਂ ਨੂੰ ਬਾਹਰੀ ਤੌਰ ਤੇ ਹੁਣ ਤੱਕ ਇਹੀ ਲੱਗਦਾ ਕਿ ਸਲੋ ਹੈ ਕੰਮ, ਤੇ ਜੇ ਉਹ ਤੇਜ਼ ਹੋ ਕੇ ਗੱਲ ਆਉਂਦੀ ਹੈ ਤਾਂ ਇੱਕ ਕ੍ਰੈਡੀਬਿਲਟੀ ਬਣਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ CBI ਦੀ ਵੀ ਕਿ ਨਹੀਂ ਜੀ CBI ਦੇ ਜਿਹੜਾ ਦਾਇਰੇ 'ਚ ਕੋਈ ਆ ਗਿਆ ਤੇ ਉਹਦੇ ਖਿਲਾਫ ਉਹ ਕਾਰਵਾਈ ਕਰਦੀ ਹੈ, ਤੇ ਉਹ ਕਾਰਵਾਈ ਲੋਕ ਮੇਰੇ ਖਿਆਲ ਨਾਲ ਚਾਹੁਣਗੇ ਵੀ, ਦੇਖਣਾ ਵੀ ਚਾਹੁਣਗੇ ਕਿ ਜਿਹੜੇ ਬੰਦੇ ਕਰਪਟ ਨੇ, ਜਿਹੜੇ ਲੋਕਾਂ ਨੂੰ ਇਸ ਢੰਗ ਦੇ ਨਾਲ ਪਰੇਸ਼ਾਨ ਕਰਦੇ ਰਹੇ ਜਾਂ ਜਿਹੜੇ ਕਾਨੂੰਨ ਨੂੰ ਤੇ ਨਿਯਮਾਂ ਨੂੰ ਤਾਕ ਤੇ ਰੱਖ ਕੇ ਆਪਣੀ ਅਹੁਦਿਆਂ ਦੀ ਦੁਰਵਰਤੋਂ ਕਰਦੇ ਰਹੇ ਆਪਣਾ ਘਰ ਭਰਨ ਦੇ ਲਈ, ਉਹਨਾਂ ਦਾ ਬੇਪਰਦ ਹੋਣਾ ਬੇਹੱਦ ਜ਼ਰੂਰੀ ਹੈ। ਔਰ ਉਹ ਜਿੰਨੀ ਜਲਦੀ ਹੋ ਸਕੇ, ਜਿੰਨੀ ਜਲਦੀ ਜਾਂਚ ਹੋਵੇ ਤੇ ਟਰਾਂਸਪੇਰੈਂਟ ਮੈਨਰ ਨਾਲ ਹੋਵੇ, ਤੇ ਓਨਾ ਜ਼ਿਆਦਾ ਵਧੀਆ ਹੋਏਗਾ ਜੇਕਰ ਇਹ ਗੱਲ ਅੱਗੇ ਤੁਰਦੀ ਹੈ।
ਬਿਲਕੁਲ, ਦੇਖਦੇ ਹਾਂ ਜੀ ਹੁਣ ਇਹ ਕਿਵੇਂ ਅੱਗੇ ਵੱਧਦਾ ਮਾਮਲਾ। ਦੂਸਰਾ ਮਾਮਲਾ BIKRAM MAJITHIA ਵਾਲਾ ਜੇ ਆਪਾਂ ਦੇਖੀਏ, BIKRAM MAJITHIA ਹੋਰੀ ਜ਼ਮਾਨਤ ਤੇ ਨੇ ਤੇ ਉਸੇ ਤਰੀਕੇ ਨਾਲ ਸਰਕਾਰ ਤੇ ਸਵਾਲ ਵੀ ਕਰਦੇ ਨੇ, ਸੋਸ਼ਲ ਮੀਡੀਆ ਤੇ ਪੋਸਟ ਵੀ ਉਹਨਾਂ ਦੀ ਆ ਜਾਂਦੀ ਹੈ ਮੁੜ ਕੇ, ਪਰ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਕੁਝ ਸਵਾਲ ਆਏ ਨੇ ਜੀ ਉਹਦੇ ਉੱਤੇ। ਸਰਕਾਰ ਦੇ ਲਈ ਹੁਣ ਸਮੀਖਿਆ ਵਾਲੀ ਪ੍ਰਕਿਰਿਆ ਦੇ ਵਿੱਚ ਸਵਾਲ ਖੜਾ, ਸਰਕਾਰ ਦੀ ਜਵਾਬਦੇਹੀ ਹੈ ਜੀ ਉਹਦੇ ਵਿੱਚ।
ਸੁਰੱਖਿਆ ਦਾ ਮੁੱਦਾ ਜਿਹੜਾ BIKRAM MAJITHIA ਦਾ, ਉਹਨਾਂ ਦੇ ਵਕੀਲ ਸ਼ੁਰੂ ਤੋਂ ਹੀ ਉਠਾਉਂਦੇ ਰਹੇ ਨੇ, ਜਦੋਂ ਜੇਲ੍ਹ ਦੇ ਅੰਦਰ ਸੀ ਉਦੋਂ ਵੀ ਤੇ ਜਦੋਂ ਫਿਰ ਜਿਹੜੇ ਇੱਕ ਚਿੱਠੀ ਲਿਖਤੀ ਸੀ ਸਪੈਸ਼ਲ ਡੀਜੀਪੀ ਨੇ ਜੇਲ੍ਹ ਵਾਲਿਆਂ ਨੂੰ ਕਿ ਜੇਲ੍ਹ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਆਈ ਹੈ, ਧਿਆਨ ਰੱਖੋ, ਉਹਨੇ ਹੋਰ ਜ਼ਿਆਦਾ ਉਸ ਗੱਲ ਨੂੰ ਬਲ ਦਿੱਤਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ ਸੁਰੱਖਿਆ ਨੂੰ ਖਤਰਾ। ਤੇ ਜਿਹੜੇ ਬਹੁਤ ਸਾਰੇ ਕੈਮਰੇ ਲਾਏ BIKRAM MAJITHIA ਨੇ, ਜਿਹੜੀ ਗੱਲ ਹੈ ਇੱਥੇ ਵੀ ਮੋਹਾਲੀ ਦੀ ਅਦਾਲਤ ਦੇ ਵਿੱਚ ਬਾਈ ਨੇਮ ਵੀ ਅਫਸਰਾਂ ਦਾ ਨਾਮ ਲਿਖਾਇਆ ਕਿ ਇਹ ਬੰਦਿਆਂ ਨੇ ਮੇਰੀ ਜਿਹੜੀ ਮੈਨੂੰ ਤੰਗ ਪਰੇਸ਼ਾਨ ਕਰਨ ਦੇ ਲਈ ਕਿਵੇਂ ਕੈਮਰੇ ਲਾਏ ਸੀ, ਕਿਵੇਂ ਕੋਈ ਵੀ ਮੇਰੇ ਕੋਲ ਇਹੋ ਜਿਹੀ ਜਗ੍ਹਾ ਨਹੀਂ ਸੀ ਜਿੱਥੇ ਮੈਂ ਬੈਠ ਸਕਦਾ ਜਾਂ ਬਾਕੀ ਚੀਜ਼ਾਂ ਕਰ ਸਕਦਾ। ਉਹ ਇਸ਼ੂ ਹੈਗਾ ਅਲੱਗ, ਚੱਲ ਹੀ ਰਿਹਾ, ਉਹ ਉਹਦੇ ਨਾਲ ਜੁੜ ਕੇ ਹੀ ਮੇਰਾ ਖਿਆਲ ਹੈ ਕੋਈ ਨਾ ਕੋਈ ਗੱਲ ਹੋਏਗੀ। ਹੁਣ ਜਿਹੜਾ ਹਾਈ ਕੋਰਟ 'ਚ ਸਿਕਿਉਰਿਟੀ ਦਾ ਚੱਲਦਾ ਸੀ, ਪਹਿਲਾਂ ਤਾਂ ਡੀਜੀਪੀ ਨੇ ਵੀ ਤੇ ਪੰਜਾਬ ਦੇ ਬਾਕੀ ਉਹਨਾਂ ਨੇ ਇੱਕ ਮਤਲਬ ਅਸ਼ੋਰੈਂਸ ਦਿੱਤੀ ਸੀ ਕਿ ਸਾਡੀ ਜ਼ਿੰਮੇਵਾਰੀ ਹੈ, ਔਰ ਇਸੇ ਢੰਗ ਦੇ ਨਾਲ ਬਾਕੀ ਨੂੰ ਕਹਿਤਾ ਸੀ, ਜੇਲ੍ਹ ਸੁਪਰਡੈਂਟ ਨੂੰ ਕਹਿਤਾ, ਬਾਕੀਆਂ ਨੂੰ ਕਹਿਤਾ ਕਿ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਜਵਾਬਦੇਹ ਹੋਵੋਗੇ, ਸੁਰੱਖਿਆ ਦੇ ਪ੍ਰੋਪਰ ਇੰਤਜ਼ਾਮ ਕਰਨੇ। ਹੁਣ ਉਹ ਜ਼ਮਾਨਤ ਤੇ ਬਾਹਰ ਆ ਕੇ ਉਦੋਂ ਬਾਅਦ ਤਾਂ ਹੁਣ ਜੇਲ੍ਹ ਅਧਿਕਾਰੀਆਂ ਦੀ ਜ਼ਿੰਮੇਵਾਰੀ ਤਾਂ ਖਤਮ ਹੈ, ਹੁਣ ਤਾਂ ਓਵਰਆਲ ਜ਼ਿੰਮੇਵਾਰੀ ਹੈ। ਹਾਂ, ਬਾਕੀ ਗੱਲ ਇਹ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਅਸੁਰੱਖਿਆ ਦਾ ਵਾਤਾਵਰਨ, ਕੱਲਾ BIKRAM MAJITHIA ਦਾ ਛੱਡ ਵੀ ਦਿਓ, ਉਹ ਬੇਹੱਦ ਜ਼ਿਆਦਾ ਹੈ। ਉਧਰ ਪੁਲਿਸ ਬਹੁਤ ਜ਼ਿਆਦਾ ਕੁਝ ਕਰ ਨਹੀਂ ਪਾ ਰਹੀ, ਚਾਹੇ ਗੈਂਗਸਟਰ ਦੇ ਮਾਮਲੇ ਤੋਂ 72-72 ਘੰਟੇ ਦੀ ਗੱਲ ਕਰ ਰਹੀ ਹੈ, ਬਾਕੀ ਚੀਜ਼ਾਂ ਨੇ, ਪਰ ਆਏ ਦਿਨ ਕਤਲ ਹੋ ਰਹੇ ਨੇ, ਆਏ ਦਿਨ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਆਏ ਦਿਨ ਕੋਈ ਇਹੋ ਜਿਹਾ ਜਿਹੜਾ ਲਾਅ ਐਂਡ ਆਰਡਰ the situation ਖੜੀ ਦਿਖਾਈ ਦਿੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹਦਾ ਜਵਾਬ ਪੁਲਿਸ ਕੋਲ, ਉਹਦੇ ਬਾਰੇ ਵੀ ਜਿਹੜਾ ਪੁੱਛਿਆ ਜਾ ਰਿਹਾ, ਹਾਈ ਕੋਰਟ ਹੀ ਪੁੱਛ ਰਹੀ ਹੈ। ਹਾਈ ਕੋਰਟ ਨੇ ਪਿਛਲੇ ਦਿਨਾਂ 'ਚ ਪੁੱਛਿਆ, ਡੀਜੀਪੀ ਨੂੰ ਦੋ ਤਿੰਨ ਵਾਰ ਕਾਊਂਟਰ ਕੀਤਾ ਗਿਆ। ਹਾਲਾਂਕਿ ਕੀਤਾ ਤਾਂ ਇਹ ਵੀ ਜਾ ਰਿਹਾ ਲੋਕਾਂ ਦੇ ਵਿੱਚ ਕਿ ਪੰਜਾਬ ਦੀ ਸਰਕਾਰ ਦੀ ਇਹੋ ਜਿਹੀ ਕਿਹੜੀ ਮਜਬੂਰੀ ਹੈ, ਜਾਂ ਕਈ ਲੋਕਾਂ ਨੇ ਆਵਾਜ਼ ਉਠਾਈ, BIKRAM MAJITHIA ਨੇ ਆ ਕੇ ਉਠਾਈ, ਉਹਨਾਂ ਨੇ ਸਵਾਲ ਡੀਜੀਪੀ ਤੇ ਉਠਾਏ। ਉਹ ਕਹਿੰਦੇ ਨੇ ਕਿ ਤੁਹਾਨੂੰ ਕਾਰਜਕਾਰੀ ਡੀਜੀਪੀ ਕਿਉਂ ਹੈ ਇੰਨੇ ਲੰਬੇ ਸਮੇਂ ਤੋਂ ਬਾਅਦ ਪੰਜਾਬ ਵਰਗੀ ਸਟੇਟ ਦਾ, ਕੋਈ ਜਿਹੜਾ ਰੈਗੂਲਰ ਡੀਜੀਪੀ ਕਿਉਂ ਨਹੀਂ ਲਾਇਆ ਜਾ ਰਿਹਾ। ਪਿਛਲੇ ਦਿਨਾਂ 'ਚ ਸੁਪਰੀਮ ਕੋਰਟ ਨੇ ਵੀ ਇਹਦਾ ਬੁਰਾ ਮਨਾਇਆ ਕਿ ਜਿਹੜੇ ਸੂਬਿਆਂ ਨੇ ਕਾਰਜਕਾਰੀ ਡੀਜੀਪੀ ਲਾਏ ਨੇ, ਇਹ ਕਿਉਂ ਲਾਏ ਨੇ, ਇਹ ਗਲਤ ਨੇ, ਤੇ ਤੁਸੀਂ ਨਾਮ ਭੇਜੋ ਉੱਪਰ, ਤੇ ਨਾਮ ਭੇਜ ਕੇ ਉਹਨਾਂ ਚੋਂ ਸਿਲੈਕਟਡ ਜਿਹੜਾ ਡੀਜੀਪੀ ਲੱਗੂਗਾ ਤੇ ਉਹੀ ਡੀਜੀਪੀ ਹੋਊਗਾ। ਹੁਣ ਜਿਹੜੇ ਇਹ ਕੇਸ ਚੱਲ ਰਿਹਾ ਸੀ ਤਾਂ ਹਾਈ ਕੋਰਟ ਨੇ ਗਵਰਨਮੈਂਟ ਆਫ ਇੰਡੀਆ ਨੂੰ ਵੀ ਔਰ PUNJAB SARKAR ਨੂੰ ਵੀ, ਇਹਦਾ ਮਤਲਬ ਦੋਨਾਂ ਨੂੰ ਇਹ ਇੱਕ ਨੋਟਿਸ ਭੇਜਿਆ ਕਿ ਉਹਦੀ ਸਿਕਿਉਰਿਟੀ ਨੂੰ, ਉਹਦੀ ਸੁਰੱਖਿਆ ਨੂੰ ਰੀਅਸੈਸ ਕਰੋ। ਰੀਅਸੈਸ ਮਤਲਬ ਮੁੜ ਕੇ ਅੰਦਾਜ਼ਾ ਲਾਓ ਕੋਈ ਖਤਰਾ ਪ੍ਰੈਕਟੀਕਲੀ ਹੈਗਾ।
ਜਾਂ ਨਹੀਂ। ਜੇ ਹੈਗਾ ਤਾਂ ਫਿਰ ਸੁਰੱਖਿਆ ਦਾ ਹੋਰ ਇੰਤਜ਼ਾਮ ਕੀ ਕਰਨਾ, ਜੇ ਨਹੀਂ ਹੈਗਾ ਤਾਂ ਰਿਪੋਰਟ ਦਿਓ। ਤਾਂ ਇਹਦਾ ਮਤਲਬ ਇੱਕ ਗੱਲ ਹੋ ਜਾਏਗੀ, ਜਵਾਬਦੇਹੀ ਤਾਂ ਹੁੰਦੀ ਹੈ ਨਾ ਜਾ ਕੇ, ਜਦੋਂ ਯੂਨੀਅਨ ਹੋਮ ਮਿਨਿਸਟਰੀ ਆਪਣੀਆਂ ਏਜੰਸੀਆਂ ਰਾਹੀਂ ਪੁੱਛ ਕੇ ਹਾਈ ਕੋਰਟ 'ਚ ਦੇਵੇਗੀ ਤੇ ਪੰਜਾਬ ਵਾਲੇ ਵੀ ਦੇਣਗੇ, ਫਿਰ ਉਹ ਉਸ ਲੈਵਲ ਦਾ ਹੋਏਗਾ। ਇਸ ਲਈ VIP ਦੀ ਸਿਕਿਉਰਿਟੀ ਦੇ ਜਿਹੜੇ ਮਾਮਲੇ ਨੇ ਇਹ ਤਾਂ ਬਾਰ-ਬਾਰ ਉੱਠ ਖੜਦੇ ਨੇ, ਪਰ ਇਦੋਂ ਵੀ ਜ਼ਿਆਦਾ ਜਿਹੜੇ ਪਬਲਿਕ ਸਿਕਿਉਰਿਟੀ ਦੇ ਮਾਮਲੇ ਨੇ, ਜਿਹੜੀ ਸੈਂਸ ਆਫ ਸਿਕਿਉਰਿਟੀ ਸਮਾਜਿਕ ਤਾਣੇ ਬਾਣੇ 'ਚ ਪੂਰੇ ਸਮਾਜ 'ਚ ਹੋਣੀ ਚਾਹੀਦੀ ਹੈ, ਜਿੱਥੇ ਲੋਕਾਂ ਨੂੰ ਲੱਗੇ ਕਿ ਮੈਂ ਇੱਥੇ ਫਿਰ ਰਿਹਾ, ਮੈਂ ਸੇਫ ਹਾਂ, ਉਹਦੇ ਮੁੱਦੇ ਬਹੁਤ ਘੱਟ ਉੱਠਦੇ ਨੇ ਮੁਕਾਬਲਤਨ ਕਿਸੇ ਵੀ ਰੂਪ ਦੇ ਵਿੱਚ, ਔਰ ਉਹ ਮੁੱਦੇ ਜ਼ਿਆਦਾ ਜ਼ਰੂਰੀ ਨੇ ਇਸ ਸਾਰੇ ਮਾਹੌਲ ਦੇ ਵਿੱਚ। ਜਦੋਂ ਸੈਂਸ ਆਫ ਸਿਕਿਉਰਿਟੀ ਸਾਰੇ ਕਿਤੇ ਹੋਏਗੀ ਤਾਂ ਲੀਡਰਾਂ ਦੀ ਵੀ ਸਿਕਿਉਰਿਟੀ ਵੱਧ ਜੂਗੀ, ਉਹਦੇ 'ਚ ਸੁਰੱਖਿਆ ਆਪਣੇ ਆਪ ਹੋ ਜੂਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਇਹ ਚੀਜ਼ਾਂ ਆਟੋਮੈਟਿਕਲੀ ਦੇਖਣ ਵਾਲੀਆਂ ਗੱਲਾਂ ਹੁੰਦੀਆਂ ਨੇ। ਇਹਦੇ ਤੇ ਜੇ ਸਮਾਜ ਉੱਠੂਗਾ ਤਾਂ ਸਮਾਜ ਦੀ ਸਿਕਿਉਰਿਟੀ ਦੀ ਕੋਈ ਗੱਲ ਕਰੂਗਾ। ਇੰਡੀਵਿਜੂਅਲ ਕੇਸ ਜਾਂਦੇ ਰਹਿੰਦੇ ਨੇ, ਬਾਕੀ ਇੰਡੀਵਿਜੂਅਲ ਦਾ ਵੀ ਰਾਈਟ ਹੈ ਕਿ ਉਹ ਆਪਣੀ ਸੁਰੱਖਿਆ ਦੀ ਗੱਲ ਕਰੇ, ਪਰ ਓਵਰਆਲ ਸਮਾਜ ਦਾ ਵੀ ਹੱਕ ਹੈ ਓਡਾ ਹੀ ਵੱਡਾ। ਗਵਰਨਮੈਂਟ ਇਸੇ ਲਈ ਚੁਣਦੇ ਨੇ ਬੰਦੇ ਕਿ ਭਾਈ ਤੁਸੀਂ ਸਾਡਾ ਸਭ ਦਾ ਖਿਆਲ ਰੱਖਣਾ।
ਬਿਲਕੁਲ, ਸਰਕਾਰਾਂ ਦੀ ਆਪਣੀ ਜ਼ਿੰਮੇਵਾਰੀ ਬਹੁਤ ਹੈ। ਸਰਕਾਰਾਂ ਦੀ ਜ਼ਿੰਮੇਵਾਰੀ ਤਾਂ ਕਾਨੂੰਨੀ ਤੌਰ ਤੇ ਤਾਂ ਹੈਗੀ ਓ ਹੈਗੀ ਹੈ, ਜਿਹੜੇ ਸਮਾਜਿਕ ਫੈਸਲੇ ਲੈਂਦੇ ਨੇ ਉਹਦੀ ਵੀ ਜ਼ਿੰਮੇਵਾਰੀ ਹੈ ਕਿ ਜਿਵੇਂ ਵਪਾਰ ਸਮਝੌਤੇ ਦੀ ਗੱਲ ਕਰੀਏ, ਉਹਦਾ ਪ੍ਰਭਾਵ ਜਿਵੇਂ ਕਿਹਾ ਜਾ ਰਿਹਾ ਕਿ ਮੁਲਕ ਤੇ ਪੈਣ ਜਾ ਰਿਹਾ, ਸੂਬਿਆਂ ਤੇ ਪੈਣ ਜਾ ਰਿਹਾ, ਆਮ ਜਨਤਾ ਤੇ ਪੈਣ ਜਾ ਰਿਹਾ, ਪਰ ਸਰਕਾਰ ਉਹਦਾ ਵਿਖਿਆਨ ਹੋਰ ਤਰੀਕੇ ਨਾਲ ਕਰਦੀ ਹੈ। ਹੁਣ ਐਸਕੇਐਮ ਨੇ ਜਿਹੜਾ ਪ੍ਰੋਗਰਾਮ ਲਿਖਿਆ ਇਸ ਵਪਾਰ ਸਮਝੌਤੇ ਦੇ ਵਿਰੋਧ ਦਾ, ਕੀ ਉਸ ਨੂੰ ਅਸੀਂ ਤਿੰਨ ਖੇਤੀ ਕਾਨੂੰਨਾਂ ਦੇ ਅੰਦੋਲਨ ਤੋਂ ਵੱਡਾ ਅੰਦੋਲਨ ਹੁੰਦਾ ਦੇਖ ਰਹੇ ਹਾਂ ਜੀ? ਕਿਹੋ ਜਿਹੀ ਤਿਆਰੀ ਹੈ ਉਹਨਾਂ ਦੀ, ਕਿਹੋ ਜਿਹੀ ਰਣਨੀਤੀ ਹੈ ਇਹਦੇ ਮਾਮਲੇ ਤੇ?
ਨਹੀਂ, ਇਹ ਹੈ ਹੀ ਹੈ। ਤਿੰਨ ਜਿਹੜੇ ਕਾਨੂੰਨ ਸੀ, ਜਿਹੜੇ ਪਹਿਲੇ ਕਾਲੇ ਕਾਨੂੰਨ ਕਹੇ ਨੇ, ਉਹਨਾਂ ਦਾ ਦਾਇਰਾ ਐਡਾ ਵੱਡਾ ਨਹੀਂ ਸੀ ਜਿੱਡਾ ਇਸ ਡੀਲ ਦਾ ਦਾਇਰਾ ਹੋਊਗਾ ਜਿੱਧਰ ਨੂੰ ਜਾ ਰਹੀ ਹੈ। ਡੀਲ ਦੀ ਜੁਆਇੰਟ ਸਟੇਟਮੈਂਟ ਆਈ ਹੈ, ਦੂਜੀ ਜਿਹੜੀ ਡਿਟੇਲ ਲੀਗਲ ਲੋਕ ਕਹਿੰਦੇ ਨੇ, ਸਾਡੀ ਟੀਮ ਹੈ ਜਿਹੜੀ ਉਹ ਯੂਐਸ ਗਈ ਹੋਈ ਹੈ, ਚਲੀ ਗਈ ਹੈ, ਤੇ ਜਿਹਨੇ ਸਹੀ ਪਾਉਣੀ ਹੈ। ਔਰ ਜੇ ਉਸੇ ਡਾਇਰੈਕਸ਼ਨ 'ਚ ਡੀਲ ਹੋਣੀ ਹੈ, ਜੁਆਇੰਟ ਸਟੇਟਮੈਂਟ ਦੀ ਡਾਇਰੈਕਸ਼ਨ ਨਹੀਂ ਬਦਲ ਸਕਦੀ ਉਸ ਡੀਲ ਦੀ ਬਾਕੀ ਦੇ ਨਾਲੋਂ। ਜਿੱਥੇ ਅਮਰੀਕਾ ਦੇ ਕਿਸਾਨ ਭੰਗੜੇ ਪਾ ਰਹੇ ਨੇ, ਜਿੱਥੇ ਅਮਰੀਕਨ ਗਵਰਨਮੈਂਟ ਇਹ ਕਹਿ ਰਹੀ ਹੈ ਕਿ ਅਸੀਂ ਆਪਣੇ ਤਰੀਕੇ ਨਾਲ ਆਪਣਾ ਦੇਸ਼ ਸੁਰੱਖਿਅਤ ਕਰਨਾ ਜਾਂ ਬਾਕੀ ਦੇ ਨੇ, ਸਾਡੇ ਵਾਲੇ ਪਾਸੇ ਮਾਯੂਸੀ। ਸਾਡੇ ਵਾਲੇ ਪਾਸੇ ਨਾ ਤਾਂ ਵਿਦੇਸ਼ ਮੰਤਰੀ ਇਹ ਕਹਿ ਰਿਹਾ ਕਿ ਮੈਨੂੰ ਨਹੀਂ ਪਤਾ, ਵਣਜ ਮੰਤਰੀ ਨੂੰ ਪੁੱਛੋ, ਵਣਜ ਮੰਤਰੀ ਕਹਿ ਰਿਹਾ ਉਹਨੂੰ ਪੁੱਛੋ। ਸਾਡੇ ਕੋਈ ਧੜੱਲੇ ਨਾਲ ਇਹ ਗੱਲ ਕਰਨ ਲਈ ਤਿਆਰ ਨਹੀਂ ਹੈ। ਹਾਂ, ਹੇਠਾਂ ਬੰਦੇ ਜ਼ਰੂਰ ਲਾਏ ਹੋਏ ਨੇ ਗਵਰਨਮੈਂਟ ਨੇ ਕਿ ਤੁਸੀਂ ਕਹੋ ਡੀਲ ਬਹੁਤ ਵਧੀਆ, ਡੀਲ ਬਹੁਤ ਵਧੀਆ। ਉਹਨਾਂ ਨੂੰ ਓਨਾ ਹੀ ਪਤਾ ਹੈ, ਜਿਵੇਂ ਹਾਥੀ ਅੱਖਾਂ ਤੇ ਕੱਪੜਾ ਬੰਨ੍ਹ ਕੇ ਹਾਥੀ ਦਿਖਾ ਦਿਓ ਵੀ ਆਹ ਪਿੱਲਰ ਆ, ਜੇ ਉਹ, ਉਹਨਾਂ ਦਾ ਡੀਲ ਦਾ, ਕਿਉਂਕਿ ਨਾ ਐਡਾ ਵੱਡਾ ਸੈਟਅਪ ਦੇ ਵਿੱਚ ਕੋਈ ਸਟੱਡੀ ਹੁੰਦੀ ਹੈ ਨਾ ਬਾਕੀ ਦੀਆਂ ਚੀਜ਼ਾਂ ਹੁੰਦੀਆਂ ਨੇ। ਸਵਾਲ ਇਹ ਹੈ ਕਿ ਕਿਸਾਨੀ ਨੂੰ, ਐਸਕੇਐਮ ਨੂੰ ਇਹ ਕਲੀਅਰ ਹੋ ਗਿਆ ਪੂਰੀ ਤਰ੍ਹਾਂ ਕਿ ਇਹ ਇੱਕ ਡੈਥ ਵਾਰੰਟ ਦੇ ਸਵਾਲ ਨੇ, ਕਿਉਂਕਿ ਪਹਿਲੀ ਵਾਰ ਕਿਸੇ ਡਿਵੈਲਪ ਕੰਟਰੀ ਅਮਰੀਕਾ ਵਰਗੇ ਦੇਸ਼ ਲਈ ਜਿਹੜਾ ਖੇਤੀ ਜਾਂ ਡੇਅਰੀ ਨਾਲ ਸੰਬੰਧਿਤ ਕੁਝ ਚੀਜ਼ਾਂ ਦਾ ਰਸਤਾ ਖੋਲ੍ਹਿਆ ਜਾ ਰਿਹਾ, ਉਹ ਵੀ ਜ਼ੀਰੋ ਟੈਰਿਫ ਤੇ ਖੋਲ੍ਹਿਆ ਜਾ ਰਿਹਾ, ਤੇ ਉਹ ਦੂਜੇ ਪਾਸੇ 18% ਦਾ ਹੋਏਗਾ। ਔਰ ਜਦੋਂ ਉਧਰ ਖੋਲ੍ਹਣਗੇ ਤਾਂ ਚਲਦੇ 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 ਇਹ ਕੰਮ ਉਧਰ ਨੂੰ, ਗੱਲ ਜਿਵੇਂ ਕਹਿੰਦੇ ਨੇ ਸਹੇ ਤੋਂ ਜ਼ਿਆਦਾ ਪਹੇ ਦੀ ਹੁੰਦੀ ਹੈ ਕਿ ਜਦੋਂ ਲਾਂਘਾ ਖੁੱਲ੍ਹ ਜਾਂਦਾ ਫਿਰ ਉਹ ਮੋਕਲਾ ਹੁੰਦਾ ਹੀ ਜਾਂਦਾ, ਉਹ ਲਾਂਘਾ ਮਤਲਬ ਛੋਟਾ ਨਹੀਂ ਹੁੰਦਾ ਕਿਸੇ ਵੀ ਰੂਪ ਦੇ ਵਿੱਚ। ਇਹਦੇ ਲਈ SKM ਨੇ ਆਲ ਇੰਡੀਆ ਲੈਵਲ ਦੇ ਉੱਤੇ ਹੀ ਪਹਿਲਾਂ ਵੀ ਇੱਕ ਫੈਸਲਾ ਕੀਤਾ ਸੀ। ਪਹਿਲਾਂ ਤਾਂ ਟ੍ਰੇਡ ਯੂਨੀਅਨਾਂ ਦਾ ਫੈਸਲਾ ਸੀ 12 ਤਰੀਕ ਨੂੰ, ਪਰ SKM ਸਹਿਯੋਗੀ ਸੀ। ਹੁਣ SKM ਨੇ ਇਹ ਫੈਸਲੇ ਕੀਤੇ ਨੇ ਕਿ 22 ਫਰਵਰੀ ਨੂੰ ਜਿਹੜੇ BJP ਤੇ ਜਿਹੜੀ ਆਮ ਆਦਮੀ ਪਾਰਟੀ ਹੈ, ਉਹਨਾਂ ਦੀ ਲੀਡਰਸ਼ਿਪ ਦੇ ਘਰਾਂ ਦੇ ਘਿਰਾਓ ਕਰਨੇ ਨੇ, ਉਹਨਾਂ ਨੂੰ ਮੰਗ ਪੱਤਰ ਦੇਣੇ ਨੇ। ਉਹਦੇ ਤੋਂ ਬਾਅਦ ਫਿਰ ਅਗਲਾ ਸਟੈਪ ਇਹਨਾਂ ਨੇ ਇਹ ਕੀਤਾ ਹੋਇਆ ਕਿ ਉਹ 27 ਤਰੀਕ ਨੂੰ ਵਿਰੋਧੀ ਜਿਹੜੇ ਮੁੱਖ ਮੰਤਰੀ ਨੇ ਵੱਖ-ਵੱਖ ਰਾਜਾਂ ਦੇ ਤੇ ਵਿਰੋਧੀ ਧਿਰ ਦੇ ਆਗੂ ਨੇ ਉਹਨਾਂ ਵਿਧਾਨ ਸਭਾਵਾਂ ਦੇ ਵਿੱਚ, ਉਹਨਾਂ ਸਾਰਿਆਂ ਨੂੰ ਮੈਮੋਰੰਡਮ ਦੇਣੇ ਨੇ ਤੇ ਉਹਨਾਂ ਸਾਰਿਆਂ ਨਾਲ ਨੂੰ ਕਹਿਣਾ ਕਿ ਡੀਲ ਗਲਤ ਹੈ, ਤੁਸੀਂ ਇਹ ਤੇ ਸਟੈਂਡ ਲਓ ਜਾਂ ਬਾਕੀ ਦੀਆਂ ਚੀਜ਼ਾਂ ਜਿਸ ਵੀ ਲੈਵਲ ਦੇ ਉੱਤੇ ਹੁੰਦੀਆਂ ਨੇ। 9 ਮਾਰਚ ਤੱਕ ਫਿਰ ਪਿੰਡ-ਪਿੰਡ ਜਨਤਕ ਮੀਟਿੰਗਾਂ ਦਾ ਇੱਕ ਮਾਸ ਮੂਵਮੈਂਟ ਦੇ ਲੈਵਲ ਦੇ ਉੱਤੇ ਉਹ ਇੱਕ ਪ੍ਰੋਗਰਾਮ ਉਹਨਾਂ ਨੇ ਅਨਾਉਂਸ ਕੀਤਾ ਹੋਇਆ ਕਿ ਇੱਧਰ ਜਾਊਗਾ। ਹੁਣ ਜਿਹੜਾ ਇਹ ਵੱਡਾ ਕੰਟੈਕਟ ਦਾ ਪ੍ਰੋਗਰਾਮ ਹੈ, ਵੱਡੇ ਪੱਧਰ ਤੇ ਇੱਕ ਜਨਤਕ ਜਦੋਜਹਿਦਾਂ ਦੀ ਗੱਲ ਹੈ। ਦੂਜੇ ਪਾਸੇ ਪਾਰਟੀਆਂ ਦਾ ਸਵਾਲ ਹੈ। ਪਾਰਟੀਆਂ ਕੀ, ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ ਇੱਥੇ ਕਿ ਅਸੀਂ ਡੀਲ ਦੇ ਖਿਲਾਫ ਹਾਂ, ਇਹ ਗਲਤ ਹੈ। ਅਕਾਲੀ ਦਲ ਵੀ ਕਹਿ ਰਿਹਾ ਅਸੀਂ ਡੀਲ ਦੇ ਖਿਲਾਫ ਹਾਂ, ਤੇ ਕਾਂਗਰਸ ਵੀ ਕਹਿ ਰਹੀ ਹੈ। ਪਰ ਇਹ ਪੋਲੀਟੀਕਲੀ ਇਹਨਾਂ ਤੇ ਉਹ ਮਾਸ ਮੂਵਮੈਂਟ ਬਿਲਡ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਇਹ ਕਹਿੰਦੇ ਨੇ 27 ਸਾਨੂੰ ਲਿਆਓ, ਤੁਹਾਨੂੰ ਕਿਸੇ ਨੂੰ ਵੀ ਲਿਆਂਦਾ, ਚਾਹੇ BJP ਆ ਗਈ ਉਹ ਤਾਂ ਹੈ ਹੀ ਫਿਰ ਕੇਂਦਰ ਦੇ ਨਾਲ, ਇਹਨਾਂ ਚੋਂ ਵੀ ਕਿਸੇ ਨੂੰ ਲਿਆਂਦਾ, ਤੁਸੀਂ ਕਿਵੇਂ ਕਰ ਦੋਗੇ? ਡੀਲ ਨੈਸ਼ਨਲ ਲੈਵਲ ਤੇ ਹੋਈ ਹੈ, ਜੇ ਉਹ ਗਵਰਨਮੈਂਟ ਨੇ ਕੀਤੀ ਹੈ, ਤੁਹਾਡੇ ਕੋਲ ਕਿਹੜਾ ਅਧਿਕਾਰ ਹੋਏਗਾ ਕਿ ਤੁਸੀਂ ਡੀਲ ਨੂੰ ਵਾਪਸ ਕਰਾ ਦੋਗੇ 27 'ਚ? ਅੱਜ ਤਾਂ ਰੌਲਾ ਪਾਓ ਨਾ, ਅੱਜ ਜਿਹੜੀ ਮੋਬਿਲਾਈਜੇਸ਼ਨ ਕਰੋਗੇ ਦੇਸ਼ ਦੇ ਵਿੱਚ ਵੱਖ-ਵੱਖ ਲੋਕ, ਜਿੱਥੇ ਕਿਤੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੇ, ਉੱਥੇ ਉਹ ਸਰਕਾਰਾਂ ਆਪਣੇ ਪੱਧਰ ਤੇ ਉਹਦੇ ਕੋਲ ਸਾਧਨ ਵੀ ਨੇ, ਬਾਕੀ ਨੇ, ਮੋਬਿਲਾਈਜੇਸ਼ਨ ਉਸ ਲੈਵਲ ਦੇ ਉੱਤੇ ਕਰੇ। ਜਿੱਥੇ ਕਿਤੇ ਨਹੀਂ ਹੈ ਆਪੋਜੀਸ਼ਨ 'ਚ ਤਾਂ ਉਹ ਵੀ ਲਾਮਬੰਦੀ ਕਰੇ। ਪਰ ਸਿਆਸਤਦਾਨ ਸਾਡਾ ਜਿਹੜਾ ਅਸਲ 'ਚ ਸੰਕਟ ਇੱਥੇ ਹੀ ਆ ਰਿਹਾ ਕਿ ਲੜਾਈ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਂ ਛੋਟੇ ਵਪਾਰੀ ਜਾਂ ਜਿਹੜੇ ਮਰਜ਼ੀ, ਉਹਨਾਂ ਨੂੰ ਆਪਣੀ ਆਪ ਹੀ ਲੜਨੀ ਪੈਣੀ ਹੈ। ਇਹ ਲੋਕ ਉਸ ਲੜਾਈ ਦਾ ਹਿੱਸਾ ਨਹੀਂ ਬਣ ਪਾ ਰਹੇ। ਉਹਦੇ ਰੀਜਨ ਨੇ ਕਿਉਂਕਿ ਡਿਵੈਲਪਮੈਂਟ ਦਾ ਜਿਹੜਾ ਮਾਡਲ ਹੈ ਕਾਰਪੋਰੇਟ ਡਿਵੈਲਪਮੈਂਟ ਦਾ, ਇਹਨਾਂ ਕੋਲ ਉਦੋਂ ਅਲਟਰਨੇਟਿਵ ਮਾਡਲ ਨਹੀਂ ਹੈ। ਇਹ ਇਸ ਕਰਕੇ ਉਸ ਮਾਡਲ ਤੋਂ ਦੂਰ ਜਾ ਕੇ ਕੋਈ ਗੱਲ ਕਰਨ ਲਿਪ ਸਰਵਿਸ ਕਰ ਦੇਣਗੇ, ਕਈ ਵਾਰੀ ਬਿਆਨ ਦੇ ਦੇਣਗੇ ਇੱਕ ਅੱਧਾ ਜੋ ਵੀ ਹੈ, ਪਰ ਲੋਕਾਂ ਨੂੰ ਤਿਆਰ ਕਰਕੇ ਜਦੋਜਹਿਦ ਚ ਪਾਉਣ, ਉਹ ਸੰਭਵ ਨਹੀਂ ਲੱਗਦਾ ਇਹਨਾਂ ਦੇ ਸਾਰੇ ਮਾਮਲੇ ਦੇ ਵਿੱਚ। ਇਸ ਕਰਕੇ ਸਿਆਸਤ ਇੱਕ ਪਾਸੇ ਖੜੀ ਨਜ਼ਰ ਆ ਰਹੀ ਹੈ ਤੇ ਦੂਜੀਆਂ ਜਿਹੜੀਆਂ ਜਾਂ ਸਿਆਸੀ ਪਾਰਟੀਆਂ, ਸਿਆਸਤ ਨਾ ਕਹੋ, ਸਿਆਸੀ ਪਾਰਟੀਆਂ ਮੇਨ ਜਿਹੜੀਆਂ ਸਟਰੀਮ ਦੀਆਂ ਨੇ, ਤੇ ਦੂਜੇ ਪਾਸੇ ਲੋਕ ਜਿਨ੍ਹਾਂ ਤੇ ਉਹਦਾ ਅਸਰ ਪੈਣਾ, ਉਹ ਲੜਾਈ ਦੇ ਮੈਦਾਨ 'ਚ ਨਜ਼ਰ ਆ ਰਹੇ ਨੇ। ਦੇਖਦੇ ਹਾਂ ਫਿਊਚਰ ਦੇ ਵਿੱਚ ਫਿਰ ਉਹ ਸਿਆਸਤ ਨੂੰ ਕੀ ਪ੍ਰਭਾਵਿਤ ਕਰਦੇ ਨੇ।
ਬਿਲਕੁਲ, ਕਿਸ ਤਰੀਕੇ ਨਾਲ ਪ੍ਰਭਾਵਿਤ ਕਰਦੇ ਨੇ ਦੇਖਦੇ ਹਾਂ। ਬਹੁਤ ਸ਼ੁਕਰੀਆ ਸਰਦਾਰ ਸਿੰਘ ਜੀ, ਸਾਰੀਆਂ ਖਬਰਾਂ ਤੇ ਗੰਭੀਰ ਮੰਥਨ ਦੇ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।